ਉਹ ਬੰਦਾ ਸਾਰੀ ਉਮਰ ਜਾਂ ਤਾਂ ਨਸ਼ੇ 'ਤੇ ਡਿਪੈਂਡ ਰਹਿ ਜਾਂਦਾ ਤੇ ਜਾਂ ਫਿਰ ਮੈਂ ਕਹਿਣਾ ਨਹੀਂ ਚਾਹੁੰਦਾ।
ਹਾਂਜੀ। ਸਹੀ ਜਿਹੜਾ ਹੈ ਕਿ ਤੰਦਰੁਸਤ ਵਿਅਕਤੀ ਨੂੰ ਦਿਨ ਦੇ ਵਿੱਚ ਕਿੰਨੀ ਵਾਰੀ ਖਾਣਾ ਖਾਣਾ ਚਾਹੀਦਾ?
ਸਟੀਰਾਇਡ ਇੱਕ ਇਹੋ ਜਿਹੀ ਘਾਤਕ ਚੀਜ਼ ਹੈ।
ਅਵਿਨਾਸ਼ ਜੀ, ਅੱਜ ਕੱਲ੍ਹ ਮੋਟਾਪੇ ਦੀ ਬੜੀ ਸਮੱਸਿਆ ਆ ਰਹੀ ਹੈ।
ਤੇ ਉਹ ਸ਼ਾਇਦ ਬਾਹਰਲੇ ਦੇਸ਼ਾਂ 'ਚ ਬੈਨ ਵੀ ਹੈ, ਪਰ ਸਾਡੇ ਦੇਸ਼ 'ਚ ਧੜੱਲੇ ਨਾਲ ਚੱਲੀ ਜਾਂਦਾ।
ਜੀ।
ਇਹਦੇ ਬਾਰੇ ਮੈਂ ਤੁਹਾਨੂੰ ਬੈਲੈਂਸ ਡਾਈਟ ਬਾਰੇ ਇੱਕ ਫਾਰਮੂਲਾ ਦੱਸ ਦਿੰਦਾ। ਵੇਖੋ ਜੀ, ਵੈਸੇ ਤਾਂ ਆਯੁਰਵੇਦ ਦੇ ਵਿੱਚ ਜਿਹੜਾ ਰਾਤ ਦਾ ਖਾਣਾ ਉਹ ਤਾਂ ਹੈ ਹੀ ਨਹੀਂਗਾ। ਇੱਕ ਗ੍ਰਾਮ ਖੰਡ ਦੇ ਵਿੱਚ ਚਾਰ ਕੈਲਰੀਜ਼ ਹੁੰਦੀਆਂ। ਔਰ ਮੋਟਾਪੇ ਦੇ ਮਾਪਣ ਵਾਸਤੇ ਵੀ ਇੱਕ ਤੁਹਾਨੂੰ ਮੈਂ ਤਰੀਕਾ ਦੱਸਦਾ। ਪੇਟ ਨੂੰ ਪੇਟ ਰੱਖੋ, ਨਾ ਕਿ ਕੂੜਾਦਾਨ। ਸੁਬਾਹ ਖਾਓ ਕੁੰਵਰ ਸਾ, ਦੁਪਹਿਰ ਯਥਾ ਨਰੇਸ਼, ਖਾਣਾ ਖਾਈਏ ਰਾਤ ਮੇਂ ਜੈਸੇ ਰੰਕ ਸੁਰੇਸ਼।
ਜੀ। ਸਿਹਤ ਸੰਬੰਧੀ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਅਵਿਨਾਸ਼ ਸਿੰਘ ਜੀ। ਸਵਾਗਤ ਹੈ ਅਵਿਨਾਸ਼ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਵਿਨਾਸ਼ ਜੀ, ਅਜੋਕੇ ਸਮੇਂ ਦੇ ਵਿੱਚ ਨੌਜਵਾਨਾਂ ਦੀ ਸਿਹਤ ਦੀ ਹਾਲਤ ਤੇ ਕਾਫੀ ਚਿੰਤਾਜਨਕ ਨਜ਼ਰ ਆ ਰਹੀ ਹੈ। ਇਹਦੇ ਸੰਬੰਧ ਤੁਹਾਡਾ ਕੀ ਵਿਚਾਰ ਹੈ?
ਬਿਲਕੁਲ ਸਹੀ ਗੱਲ ਕਹੀ ਤੁਸੀਂ। ਅਜੋਕੇ ਸਮੇਂ ਦੇ ਵਿੱਚ ਜਿਹੜੀ ਨੌਜਵਾਨਾਂ ਦੀ ਸਿਹਤ ਸੰਬੰਧੀ ਸਮੱਸਿਆ ਆ ਰਹੀਆਂ, ਉਹ ਵਾਕਿਆ ਹੀ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ।
ਜੀ। ਜੀ ਜੀ।
ਇਹਦੇ ਵਿੱਚ ਅਸੀਂ ਦੋ ਗੱਲਾਂ ਲੈ ਕੇ ਚੱਲਦੇ ਹਾਂ, ਇੱਕ ਖੁਰਾਕ ਔਰ ਦੂਜੀ ਸਾਡੀ ਸਿਹਤ।
ਜੀ। ਹਾਂਜੀ।
ਜੇ ਸਾਡੀ ਖੁਰਾਕ ਸਹੀ ਹੈ ਤਾਂ ਸਾਡੀ ਸਿਹਤ ਬਰਕਰਾਰ ਹੈ।
ਬਿਲਕੁਲ।
ਜੇ ਅਸੀਂ ਸਿਹਤ ਬਰਕਰਾਰ ਬਰਕਰਾਰ ਰੱਖਣੀ ਹੈ ਤਾਂ ਸਾਡੀ ਖੁਰਾਕ ਵੀ ਸਹੀ ਹੋਣੀ ਚਾਹੀਦੀ ਹੈ।
ਤਾਂ ਅਵਿਨਾਸ਼ ਜੀ, ਖੁਰਾਕ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਵੇਖੋ ਜੀ, ਉਹ ਪੁਰਾਣਾ ਸਮਾਂ ਸੀ ਜਦੋਂ ਲੋਕ ਘਿਓ ਪੀਂਦੇ ਸੀ, ਬਾਲਟੀ ਬਾਲਟੀ ਦੁੱਧ ਹੀ ਪੀ ਜਾਂਦੇ ਸੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਔਰ ਉਹਨਾਂ ਨੂੰ ਪਚਾਉਣ ਵਾਸਤੇ ਉਹ ਮਿਹਨਤ ਵੀ ਬਹੁਤ ਜ਼ਿਆਦਾ ਲਾਉਂਦੇ ਸੀਗੇ।
ਜੀ ਜੀ।
ਪਰ ਅੱਜ ਉਹ ਸਮਾਂ ਨਹੀਂ ਰਿਹਾ।
ਜੀ।
ਅੱਜ ਕਿਸੇ ਨੂੰ ਘਿਓ ਪਿਆ ਦੇ ਤਾਂ ਉਹਦੇ ਕੋਲ ਪਚਾਇਆ ਹੀ ਨਹੀਂ ਜਾਣਾ।
ਹਾਂ ਬਿਲਕੁਲ।
ਅੱਜ ਸਮਾਂ ਰਹਿ ਗਿਆ ਬੈਲੈਂਸ ਡਾਈਟ ਦਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਸੰਤੁਲਿਤ ਖੁਰਾਕ।
ਜੀ ਜੀ।
ਸੰਤੁਲਿਤ ਖੁਰਾਕ ਦੇ ਵਿੱਚ ਸਾਰੇ ਤੱਤ ਆ ਜਾਂਦੇ ਨੇ, ਜਿਵੇਂ ਬਣਾ ਵਿਟਾਮਿਨ ਹੋ ਗਏ, ਪ੍ਰੋਟੀਨ ਹੋ ਗਏ, ਕਾਰਬੋਹਾਈਡਰੇਟਸ ਹੋ ਗਏ, ਮਿਨਰਲਸ ਹੋ ਗਏ, ਫੈਟਸ ਹੋ ਗਈ, ਕੈਲਸ਼ੀਅਮ ਹੋ ਗਿਆ, ਆਇਰਨ ਹੋ ਗਿਆ।
ਜੀ। ਹਾਂਜੀ। ਜੀ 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 ਬਿਲਕੁਲ। ਹਾਂਜੀ ਹਾਂਜੀ। ਜੀ। ਜੀ।
ਦੂਜੇ ਨੰਬਰ 'ਤੇ ਸਾਨੂੰ ਇਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਪ੍ਰੋਟੀਨ ਸਾਨੂੰ ਕਿਹਦੇ 'ਚ ਮਿਲਦੇ ਆ, ਕਾਰਬੋਹਾਈਡਰੇਟਸ ਕਿਹਦੇ ਮਿਲਦੇ ਆ, ਪ੍ਰੋਟੀਨ ਕਿਹਦੇ 'ਚ ਮਿਲਦਾ, ਮਿਨਰਲਸ ਕਿਹਦੇ 'ਚ ਮਿਲਦੇ ਆ।
ਜੀ। ਜੀ। ਨਹੀਂ, ਜਿਹੜੇ ਤੁਸੀਂ ਤੱਤ ਦੱਸ ਰਹੇ ਹੋ, ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜਿਹੜਾ ਖਾਣ ਪਾਨ ਕਰਦੇ ਹਾਂ, ਕੀ ਉਹਦੇ ਵਿੱਚ ਇਹ ਤੱਤ ਨਹੀਂ ਹੁੰਦੇ?
ਨਹੀਂ ਜੀ, ਬਿਲਕੁਲ ਨਹੀਂ ਹੁੰਦੇ।
ਅੱਛਾ ਜੀ।
ਉਹਦੇ 'ਚ ਕਿਸੇ ਤੱਤ ਦੀ ਬਹੁਤਾਤ ਹੁੰਦੀ ਹੈ, ਕਿਸੇ ਤੱਤ ਦੀ ਘਾਟ ਹੁੰਦੀ ਹੈ।
ਜੀ।
ਜਿੱਦਾਂ ਹੁਣ ਆਪਾਂ ਵਿਟਾਮਿਨ ਲਾ ਲਓ, ਵਿਟਾਮਿਨ ਦਾ ਮੁੱਖ ਸਰੋਤ ਹੈਗੇ ਆ ਸਬਜ਼ੀਆਂ ਔਰ ਫਲ।
ਜੀ। ਹਾਂਜੀ ਜੀ ਜੀ।
ਪ੍ਰੋਟੀਨ ਆ ਗਿਆ, ਪ੍ਰੋਟੀਨ ਦੇ ਸਬਜ਼ੀਆਂ ਵੀ ਉਹੀ ਹਰੀਆਂ ਸਬਜ਼ੀਆਂ ਔਰ ਫਲ।
ਜੀ।
ਹੁਣ ਪ੍ਰੋਟੀਨ ਆ ਗਿਆ, ਪ੍ਰੋਟੀਨ ਦੇ ਵਿੱਚ ਆ ਗਿਆ ਦੁੱਧ, ਦਹੀਂ, ਮੱਖਣ, ਪਨੀਰ, ਮਾਸ, ਮੱਛੀ, ਅੰਡਾ।
ਹਾਂਜੀ ਹਾਂਜੀ ਜੀ। ਜੀ ਜੀ ਇਹਨਾਂ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ।
ਹਾਂਜੀ ਹਾਂਜੀ।
ਜੀ।
ਤੀਜੇ ਨੰਬਰ ਤੇ ਆ ਗਏ ਕਾਰਬੋਹਾਈਡਰੇਟਸ।
ਹਾਂਜੀ।
ਕਾਰਬੋਹਾਈਡਰੇਟਸ ਦੇ ਵਿੱਚ ਆ ਗਏ ਕਣਕ ਆ ਗਿਆ, ਚੌਲ ਆ ਗਈ, ਮੱਕੀ ਆ ਗਈ, ਬਾਜਰਾ ਆ ਗਿਆ।
ਜੀ। ਹਾਂਜੀ ਹਾਂਜੀ। ਜੀ ਜੀ।
ਔਰ ਚੌਥੇ ਨੰਬਰ ਤੇ ਆ ਗਏ ਮਿਨਰਲਸ, ਮਿਨਰਲਸ, ਜਿਹਦੇ ਵਿੱਚ ਦਾਲਾਂ ਆ ਗਈਆਂ।
ਅੱਛਾ ਜੀ, ਮਿਨਰਲ, ਜੀ ਜੀ। ਹਾਂਜੀ।
ਅਸੀਂ ਇਹ ਚਾਰੇ ਪੰਜੇ ਚੀਜ਼ਾਂ ਇੱਕਸਾਰ ਖਾਣੇ ਦੇ ਵਿੱਚ ਨਹੀਂ ਲੈ ਰਹੇ।
ਹਾਂ, ਬਿਲਕੁਲ ਨਹੀਂ ਲੈ ਰਹੇ।
ਜੇ ਕਿਤੇ ਅਸੀਂ ਪ੍ਰੋਟੀਨ ਲੈ ਲੈ ਰਹੇ ਹਾਂ ਤੇ ਵਿਟਾਮਿਨਸ ਨਹੀਂ ਲੈ ਰਹੇ, ਜੇ ਵਿਟਾਮਿਨਸ ਲੈ ਰਹੇ ਹਾਂ ਤਾਂ ਕਾਰਬੋਹਾਈਡਰੇਟਸ ਨਹੀਂ ਲੈ ਰਹੇ।
ਜੀ ਜੀ। ਨਹੀਂ, ਫਿਰ ਅਜਿਹਾ ਕਿਹੜਾ ਤਰੀਕਾ ਹੈ ਕਿ ਇਹ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਜਾਂ ਇਹਨਾਂ ਨੂੰ ਤਰਤੀਬਵਾਰ ਅਜਿਹੇ ਤਰੀਕੇ ਨਾਲ ਖਾਇਆ ਜਾਵੇ ਕਿ ਸਾਰੇ ਤੱਤ ਜਿਹੜੇ ਨੇ ਸਾਡੀ ਬੋਡੀ ਦੇ ਵਿੱਚ ਮੇਨਟੇਨ ਹੋ ਜਾਣ?
ਬਿਲਕੁਲ ਬਿਲਕੁਲ। ਇਹਦੇ ਬਾਰੇ ਮੈਂ ਤੁਹਾਨੂੰ ਬੈਲੈਂਸ ਡਾਈਟ ਬਾਰੇ ਇੱਕ ਫਾਰਮੂਲਾ ਦੱਸ ਦਿੰਦਾ ਵੀ ਜਦੋਂ ਅਸੀਂ ਖਾਣਾ ਖਾਣ ਬੈਠਦੇ ਹਾਂ,
ਜੀ। ਹਾਂਜੀ ਹਾਂਜੀ।
ਉਹਦੇ ਵਿੱਚ ਇੱਕ ਸਾਡੀ ਪਲੇਟ ਹੋ ਜੇ ਸਲਾਦ ਦੀ, ਹਰੀਆਂ ਸਬਜ਼ੀਆਂ ਦੀ, ਵਿੱਚ ਕੋਈ ਫਰੂਟਸ ਹੋ ਜਾਣ।
ਹਾਂਜੀ, ਬਿਲਕੁਲ। ਜੀ। ਜੀ।
ਇਹ ਹੋ ਗਏ ਸਾਡੇ ਵਿਟਾਮਿਨ ਦੇ ਸਰੋਤ।
ਜੀ ਜੀ, ਇਹ ਵਿਟਾਮਿਨ।
ਦੂਜੇ ਨੰਬਰ ਤੇ ਕਾਰਬੋਹਾਈਡਰੇਟਸ ਆ ਗਏ, ਪ੍ਰੋਟੀਨ ਆ ਗਿਆ।
ਹਾਂਜੀ।
ਪ੍ਰੋਟੀਨ ਦੇ ਵਿੱਚ ਜੇ ਅਸੀਂ ਸ਼ਾਕਾਹਾਰੀ ਹਾਂ, ਮਾਸ ਮੱਛੀ ਆਂਡਾ ਨਹੀਂ ਖਾ ਸਕਦੇ, ਤੇ ਫਿਰ ਸਾਨੂੰ ਦੁੱਧ, ਦਹੀਂ, ਮੱਖਣ, ਪਨੀਰ ਵਗੈਰਾ ਲੈਣਾ ਚਾਹੀਦਾ।
ਹਾਂਜੀ। ਬਿਲਕੁਲ। ਅੱਛਾ ਜੀ।
ਤੇ ਜਿਹੜੇ ਮਾਸਾਹਾਰੀ ਆ, ਉਹ ਮਾਸ, ਮੱਛੀ, ਅੰਡਾ।
ਹਾਂਜੀ। ਉਹ ਤਾਂ ਮੀਟ ਵਗੈਰਾ ਜਾਂ ਉਹ ਖਾ ਲੈਂਦੇ।
ਹਾਂਜੀ। ਤੀਜੇ ਨੰਬਰ ਤੇ ਆ ਗਏ ਕਾਰਬੋਹਾਈਡਰੇਟਸ, ਜਿਹਦੇ 'ਚ ਸਾਡੇ ਕਣਕ ਆ ਗਈ, ਚੌਲ ਆ ਗਏ, ਆਟਾ ਆ ਗਿਆ ਤੇ ਮੱਕੀ ਆ ਗਈ, ਬਾਜਰਾ ਆ ਗਿਆ।
ਹਾਂਜੀ ਹਾਂਜੀ। ਜੀ। ਹਾਂਜੀ ਹਾਂਜੀ। ਜੀ ਜੀ ਜੀ।
ਤੇ ਚੌਥੇ ਨੰਬਰ ਤੇ ਆ ਗਏ ਸਾਡੇ ਮਿਨਰਲਸ, ਦਾਲਾਂ।
ਹਾਂਜੀ।
ਉਹਦੇ ਆਪਾਂ ਇੱਕ ਪਲੇਟ ਤਿਆਰ ਕਰ ਸਕਦੇ ਹਾਂ, ਜਿਹਨੂੰ ਆਪਾਂ ਬੈਲੈਂਸ ਡਾਈਟ ਕਹਿੰਦੇ ਆ।
ਜੀ ਜੀ।
ਵੀ ਇੱਕ ਕੌਲੀ ਸਾਡੀ ਦਹੀਂ ਦੀ ਹੋਵੇ, ਇੱਕ ਪਲੇਟ ਹੋ ਗਈ ਸਾਡੀ ਸਲਾਦ ਦੀ,
ਹਾਂਜੀ ਹਾਂਜੀ। ਬਿਲਕੁਲ ਜੀ।
ਇੱਕ ਸਾਡੀ ਕੌਲੀ ਹੋ ਗਈ ਦਾਲ ਦੀ, ਇੱਕ ਸਾਡੀ ਕੌਲੀ ਹੋ ਗਈ ਰਾਈਸ ਦੀ, ਚਾਵਲ ਦੀ, ਤੇ ਦੋ ਸਾਡੀ ਚਪਾਤੀਆਂ ਹੋ ਗਈਆਂ।
ਹਾਂਜੀ। ਜੀ। ਹਾਂਜੀ ਹਾਂਜੀ।
ਇਹ ਸਾਰਾ ਕੁਝ ਮਿਲ ਕੇ ਤੇ ਉਹ ਬੈਲੈਂਸ ਡਾਈਟ ਬਣ ਗਈ।
ਮਤਲਬ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਜਿਹੜੀਆਂ ਇਹ ਚੀਜ਼ਾਂ ਅਪਲਾਈ ਕਰਨੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ, ਰੋਜ਼ਾਨਾ ਦੀ ਜ਼ਿੰਦਗੀ 'ਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਉਸੇ ਨੂੰ ਅਸੀਂ ਬੈਲੈਂਸ ਡਾਈਟ ਕਹਿ ਸਕਦੇ ਹਾਂ।
ਜੀ ਜੀ ਜੀ। ਤਾਂ ਇਹਨਾਂ ਦੇ ਵਿੱਚ ਮਾਤਰਾ ਜਿਹੜੀ ਹੈ ਉਹ ਕਿੰਨੀ ਕਿੰਨੀ ਹੁੰਦੀ ਹੈ, ਉਹਦੇ ਸੰਬੰਧੀ ਸਾਡੇ ਦਰਸ਼ਕਾਂ ਨੂੰ ਕੁਝ ਹੋਰ ਜਾਣਕਾਰੀ ਦਿਓ।
ਮਾਤਰਾ ਵੇਖੋ ਜੀ, ਸਾਡਾ ਜਿਹੜਾ ਪੇਟ ਆ,
ਹਾਂਜੀ।
ਉਹ ਡਿਮਾਂਡ ਕਰ ਦਿੰਦਾ ਵੀ ਕਿੰਨੀ ਚੀਜ਼ ਸਾਨੂੰ ਚਾਹੀਦੀ ਹੈ।
ਜੀ।
ਕਦੇ ਵੀ ਭੁੱਖ ਤੋਂ ਜ਼ਿਆਦਾ ਨਾ ਖਾਓ।
ਹਾਂਜੀ।
ਤੁਸੀਂ ਮੰਨ ਲਓ ਇੱਕ ਇੱਕ ਪਲੇਟ ਸਾਰੀਆਂ ਲੈ ਲਈਆਂ ਚੀਜ਼ਾਂ, ਜੇ ਤੁਹਾਡਾ ਉਹਦੇ ਨਾਲ ਪੇਟ ਨਹੀਂ ਭਰਦਾ ਤਾਂ ਤੁਸੀਂ ਥੋੜ੍ਹੀ ਮਾਤਰਾ 'ਚ ਹੋਰ ਲੈ ਸਕਦੇ ਜੀ।
ਬਿਲਕੁਲ ਜੀ। ਹਾਂਜੀ।
ਅਤੇ ਜੇ ਪੇਟ ਭਰ ਗਿਆ, ਤੁਹਾਡੇ ਕੋਲੋਂ ਵੱਧ ਗਈ ਚੀਜ਼, ਅਤੇ ਉਹਦੇ ਧੱਕਾ ਨਾ ਕਰੋ ਵੀ ਅਸੀਂ ਇਹ ਜੋ ਮੇਰੇ ਵਾਸਤੇ ਪਰੋਸਿਆ ਗਿਆ ਇਹ ਮੈਂ ਖਾਣਾ ਹੀ ਖਾਣਾ।
ਹਾਂਜੀ। ਅੱਛਾ ਜੀ।
ਉਹਨੂੰ ਤੁਸੀਂ ਛੱਡ ਵੀ ਸਕਦੇ ਜੀ।
ਜੀ ਜੀ।
ਮਤਲਬ ਖਾ ਜਿੰਨੀ ਤੁਹਾਡੀ ਭੁੱਖ ਹੈ ਉਸ ਤੋਂ ਜ਼ਿਆਦਾ ਨਾ ਖਾਓ, ਔਰ ਖਾਓ ਵੀ ਉਦੋਂ ਜਦੋਂ ਤੁਹਾਨੂੰ ਭੁੱਖ ਹੈ।
ਓਕੇ।
ਭੁੱਖ ਤੋਂ ਬਿਨਾਂ ਕੋਈ ਚੀਜ਼ ਖਾਣ ਦਾ ਕੋਈ ਫਾਇਦਾ ਨਹੀਂ।
ਨਹੀਂ ਤਾਂ ਅਵਿਨਾਸ਼ ਜੀ, ਕਈ ਵਾਰੀ ਇੱਦਾਂ ਵੀ ਹੁੰਦਾ ਹੈ ਕਿ ਅਸੀਂ ਜਾਂਦੇ ਹਾਂ ਕਿਤੇ, ਤਾਂ ਸਾਨੂੰ ਜਿੱਥੇ ਜਾਂਦੇ ਹਾਂ ਉੱਥੋਂ ਜਿਹੜਾ ਕੁਛ ਮਿਲਦਾ ਅਸੀਂ ਉਹ ਖਾ ਲੈਂਦੇ ਹਾਂ। ਇੱਕ ਜਗ੍ਹਾ 'ਤੇ ਗਏ, ਜੇਕਰ ਸਾਨੂੰ ਚਾਹ ਮਿਲ ਗਈ, ਨਾਲ ਕੁਛ ਨਮਕੀਨ ਮਿਲ ਗਿਆ, ਅਸੀਂ ਉਹ ਵੀ ਖਾ ਲਿਆ, ਸਾਨੂੰ ਖਾਣਾ ਮਿਲ ਗਿਆ, ਉਹ ਵੀ ਖਾ ਲਿਆ।
ਹਾਂਜੀ ਹਾਂਜੀ।
ਮਤਲਬ ਸਾਰਾ ਦਿਨ ਅਸੀਂ ਖਾਈ ਜਾਂਦੇ ਹਾਂ, ਖਾਈ ਜਾਂਦੇ ਹਾਂ, ਉਹਦਾ ਕੀ ਪ੍ਰਭਾਵ ਹੈ?
ਬਿਲਕੁਲ ਬਿਲਕੁਲ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਅੱਛਾ ਜੀ।
ਪੇਟ ਨੂੰ ਪੇਟ ਰੱਖੋ, ਨਾ ਕਿ ਕੂੜਾਦਾਨ।
ਹਾਂ, ਬਿਲਕੁਲ ਬਿਲਕੁਲ ਸਹੀ।
ਸਾਡਾ ਕੋਈ ਟਾਈਮ ਟੇਬਲ ਹੋਣਾ ਚਾਹੀਦਾ, ਉਸ ਟਾਈਮ ਟਾਈਮ ਟੇਬਲ 'ਤੇ ਅਸੀਂ ਖਾਣਾ ਖਾਈਏ, ਔਰ ਖਾਈਏ ਵੀ ਉਨੇ ਜਿੰਨੀ ਸਾਨੂੰ ਭੁੱਖ ਹੈ।
ਹਾਂਜੀ ਹਾਂਜੀ। ਸਹੀ ਜਿਹੜਾ ਹੈ ਕਿ ਤੰਦਰੁਸਤ ਵਿਅਕਤੀ ਨੂੰ ਦਿਨ ਦੇ ਵਿੱਚ ਕਿੰਨੀ ਵਾਰੀ ਖਾਣਾ ਖਾਣਾ ਚਾਹੀਦਾ ਹੈ?
ਵੇਖੋ ਜੀ, ਵੈਸੇ ਤਾਂ ਦਿਨ 'ਚ ਤਿੰਨ ਵਾਰ ਖਾਣਾ ਚਾਹੀਦਾ ਬੰਦੇ ਨੂੰ।
ਜੀ।
ਜੇ ਤਿੰਨ ਵਾਰ ਨਹੀਂ ਤਾਂ ਘੱਟੋ ਘੱਟ ਦੋ ਵਾਰ।
ਦੋ ਵਾਰ, ਅੱਛਾ।
ਇੱਕ ਤਾਂ ਸਵੇਰ ਦਾ ਨਾਸ਼ਤਾ ਜਿਹੜਾ ਹਲਕਾ ਫੁਲਕਾ ਨਾਸ਼ਤਾ ਹੋ ਜੇ।
ਹਾਂਜੀ। ਜੀ।
ਦੂਸਰਾ ਜਿਹੜੀ ਦੁਪਹਿਰ ਦੀ ਰੋਟੀ ਹੈ, ਡਿਨ ਜਿਹਨੂੰ ਆਪਾਂ ਲੰਚ ਕਹਿੰਦੇ ਹਾਂ, ਅਤੇ ਤੀਜਾ ਹੋ ਗਿਆ ਡਿਨਰ।
ਹਾਂਜੀ। ਜੀ ਜੀ। ਡਿਨਰ ਰਾਤ ਵੇਲੇ।
ਹਾਂ, ਰਾਤ ਦਾ ਜਿਹੜਾ ਖਾਣਾ ਨਾ ਉਹ ਬਿਲਕੁਲ ਹਲਕਾ ਫੁਲਕਾ ਖਾਓ।
ਜੀ ਜੀ ਜੀ। ਸਹੀ ਜਿਹੜੀ ਹੈ ਟਾਈਮਿੰਗ ਕੀ ਹੈ, ਜਿਹੜਾ ਸਵੇਰ ਦਾ ਆਪਾਂ ਬ੍ਰੇਕਫਾਸਟ ਕਹਿੰਦੇ ਹਾਂ, ਉਹ ਕਿੰਨੇ ਤੋਂ ਕਿੰਨੇ ਵਜੇ ਤੱਕ ਖਾਣਾ ਚਾਹੀਦਾ ਅਤੇ ਦੁਪਹਿਰ ਦਾ ਕਿੰਨੇ ਵਜੇ ਚਾਹੀਦਾ ਅਤੇ ਰਾਤ ਦਾ ਜਿਹੜਾ ਖਾਣਾ ਆ ਉਹਦੀ ਟਾਈਮਿੰਗ ਕੀ ਹੈ ਜੀ?
ਵੇਖੋ, ਜਿਹੜਾ ਬ੍ਰੇਕਫਾਸਟ ਹੁੰਦਾ ਉਹ ਤਾਂ ਅਸੀਂ ਸਵੇਰੇ ਜਦੋਂ ਉੱਠ ਕੇ ਆਪਣੇ ਪੇਟ ਦੀ ਸਿਫ ਸਫਾਈ ਵਗੈਰਾ ਕਰਕੇ ਉਸ ਤੋਂ ਬਾਅਦ ਹਲਕਾ ਫੁਲਕਾ ਖਾਣਾ ਚਾਹੀਦਾ, ਨਾ ਕਿ ਬ੍ਰੇਕਫਾਸਟ ਹੀ ਸਾਡਾ ਇੰਨਾ ਕੁ ਹੈਵੀ ਹੋਵੇ ਵੀ ਸਾਨੂੰ ਬਾਅਦ 'ਚ ਖਾਣ ਦੀ ਜ਼ਰੂਰਤ ਹੀ ਨਾ ਪਵੇ।
ਜੀ ਜੀ। ਹਾਂ, ਬਿਲਕੁਲ ਜੀ।
ਹਲਕਾ ਫੁਲਕਾ ਨਾਸ਼ਤਾ ਹੋ ਜਾਏ, ਉਸ ਤੋਂ ਬਾਅਦ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਜਦੋਂ ਤੁਹਾਨੂੰ ਭੁੱਖ ਹੋਵੇ।
ਜੀ। ਜੀ।
ਇਹ ਵੀ ਨਹੀਂ ਵੀ ਸਾਡਾ ਟਾਈਮ ਹੋ ਗਿਆ ਤਾਂ ਵੀ ਅਸੀਂ ਹੁਣ ਸਾਡਾ ਦੁਪਹਿਰ ਦੇ ਖਾਣੇ ਦਾ ਟਾਈਮ ਹੋ ਗਿਆ ਤਾਂ ਭੁੱਖ ਸਾਨੂੰ ਹੈ ਨਹੀਂ ਅਤੇ ਫਿਰ ਵੀ ਜ਼ਬਰਦਸਤੀ ਖਾਣਾ, ਉਹ ਵੀ ਨਹੀਂ।
ਤਾਂ ਫਿਰ ਵੀ ਖਾਈ ਜਾਣਾ, ਉਹ ਵੀ ਨਹੀਂ ਕੰਮ ਜੀ।
ਜੇ ਸਰ ਤੁਹਾਨੂੰ ਭੁੱਖ ਨਹੀਂ ਹੈ ਥੋੜ੍ਹਾ ਠਹਿਰ ਕੇ ਖਾ ਲਓ, ਜੇ ਨਹੀਂ ਭੁੱਖ ਤਾਂ ਨਾ ਹੀ ਖਾਓ।
ਹਾਂ, ਇਹ ਤਾਂ ਗੱਲ ਹੈ, ਮਤਲਬ ਸਰੀਰ ਦੀ ਡਿਮਾਂਡ ਦੇ ਹਿਸਾਬ ਨਾਲ ਖਾਣਾ ਚਾਹੀਦਾ।
ਹਾਂਜੀ, ਡਿਮਾਂਡ ਦੇ ਹਿਸਾਬ ਨਾਲ।
ਜੀ ਜੀ ਜੀ। ਤਾਂ ਜਿਵੇਂ ਤੁਸੀਂ ਕ- ਦੱਸਿਆ ਕਿ ਰਾਤ ਵੇਲੇ ਜਿਹੜਾ ਖਾਣਾ ਖਾਧਾ ਜਾਂਦਾ, ਉਹਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਜਿਹੜੀ ਹੈ ਅ, ਮਾਤਰਾ ਮੌਜੂਦ ਹੋਣੀ ਚਾਹੀਦੀ?
ਵੇਖੋ ਜੀ, ਵੈਸੇ ਤਾਂ ਆਯੁਰਵੇਦ ਦੇ ਵਿੱਚ ਜਿਹੜਾ ਰਾਤ ਦਾ ਖਾਣਾ ਉਹ ਤਾਂ ਹੈ ਹੀ ਨਹੀਂ ਗਾ।
ਅੱਛਾ ਜੀ।
ਆਯੁਰਵੇਦ ਦੇ ਵਿੱਚ ਜੇ ਤੁਸੀਂ ਖਾਣਾ ਵੀ ਹੈ ਤਾਂ ਉਹ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਸਕਦੇ ਜੀ। ਜੇ ਤੁਸੀਂ ਖਾਣਾ ਹੀ ਹੈ ਤਾਂ ਉਹਦੇ 'ਚ ਤੁਹਾਡੀ ਜ਼ਿਆਦਾ ਮਾਤਰਾ ਸਲਾਦ ਦੀ ਹੋਵੇ ਜਾਂ ਰਾਤ ਨੂੰ ਦੁੱਧ ਪੀ ਸਕਦੇ ਜੀ।
ਜੀ। ਅੱਛਾ ਜੀ। ਜੀ।
ਹਲਕਾ ਫੁਲਕਾ ਖਾਣਾ ਖਾਓ।
ਠੀਕ ਹੈ।
ਇੱਕ ਇਹਦੇ 'ਤੇ ਮੈਂ ਤੁਹਾਨੂੰ ਸ਼ੇਰ ਸੁਣਾਉਣਾ। ਕਹਿੰਦੇ, ਸੁਬਾਹ ਖਾਓ ਕੰਵਰ ਸਾ, ਸੁਬਾਹ ਖਾਓ ਕੁੰਵਰ ਸਾ, ਦੁਪਹਿਰ ਯਥਾ ਨਰੇਸ਼, ਖਾਣਾ ਖਾਈਏ ਰਾਤ ਮੇਂ ਜੈਸੇ ਰੰਕ ਸੁਰੇਸ਼।
ਹਾਂਜੀ ਹਾਂਜੀ ਜ਼ਰੂਰ। ਜੀ। ਜੀ। ਜੀ ਜੀ।
ਬਈ ਸਵੇਰ ਦਾ ਜਿਹੜਾ ਖਾਣਾ ਤੁਸੀਂ ਰਾਜਾ ਮਹਾਰਾਜਾ ਵਾਂਗ ਖਾਓ, ਦੁਪਹਿਰ ਦਾ ਖਾਣਾ ਵਜ਼ੀਰਾਂ ਵਾਂਗ ਖਾਓ, ਔਰ ਰਾਤ ਦਾ ਖਾਣਾ ਇਸ ਤਰ੍ਹਾਂ ਖਾਓ ਜਿਵੇਂ ਭਿਖਾਰੀ ਖਾਂਦੇ ਨੇ, ਰੁੱਖਾ ਮਿੱਸਾ ਥੋੜ੍ਹਾ ਬਹੁਤ।
ਹਾਂਜੀ ਹਾਂਜੀ। ਜੀ।
ਹਾਂ, ਘੱਟ ਖਾਣਾ ਚਾਹੀਦਾ।
ਠੀਕ ਹੈ, ਮਤਲਬ ਰਾਤ ਦਾ ਥੋੜ੍ਹਾ ਘੱਟ ਖਾਣਾ ਚਾਹੀਦਾ। ਠੀਕ ਹੈ, ਠੀਕ। ਅਵਿਨਾਸ਼ ਜੀ, ਅੱਜ ਕੱਲ੍ਹ ਮੋਟਾਪੇ ਦੀ ਬੜੀ ਸਮੱਸਿਆ ਆ ਰਹੀ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ
ਬਿਲਕੁਲ ਬਿਲਕੁਲ। ਦੇਖੋ ਜੀ, ਅੱਜ ਕੱਲ੍ਹ ਮੇਨ ਜਿਹੜੀ ਸਮੱਸਿਆ ਉਹ ਹੈ ਹੀ ਮੋਟਾਪੇ ਦੀ ਰਹਿ ਗਈ।
ਜੀ।
ਮੋਟਾਪੇ ਦਾ ਕਾਰਨ ਸਿਰਫ ਸਾਡਾ ਜਿਹੜਾ ਖਾਣ ਪੀਣ ਗਲਤ ਹੋਣ ਕਰਕੇ ਉਹ ਮੋਟਾਪੇ ਦਾ ਕਾਰਨ ਬਣ ਰਿਹਾ।
ਜੀ ਜੀ। ਜੀ।
ਜਿੱਦਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜੰਕ ਫੂਡ, ਫਾਸਟ ਫੂਡ ਅਤੇ ਹੋਰ ਮਤਲਬ ਲਟਰ ਪਟਰ ਵਗੈਰਾ ਖਾਈ ਜਾਂਦੇ ਆ, ਉਹ ਮੋਟਾਪੇ ਦਾ ਮੇਨ ਕਾਰਨ ਹੈਗਾ, ਜਿਹਦੇ ਵਿੱਚ ਬੜੇ ਹਾਰਮਫੁਲ ਕੈਮੀਕਲ ਪਾਏ ਹੁੰਦੇ ਆ ਜੰਕ ਫੂਡ 'ਚ, ਫਾਸਟ ਫੂਡ 'ਚ, ਚਾਈਨੀਜ਼ ਫੂਡ 'ਚ।
ਹਾਂਜੀ। ਜੀ। ਜੀ। ਮੇਨ ਕਾਰਨ। ਜੀ ਜੀ।
ਅਜੀਨੋਮੋਟੋ ਨਾਂ ਦਾ ਸਾਲਟ ਪਾਇਆ ਜਾਂਦਾ, ਜਿਹੜਾ ਸਿਹਤ ਲਈ ਬੜਾ ਘਾਤਕ ਹੈਗਾ, ਅਤੇ ਉਹ ਸ਼ਾਇਦ ਬਾਹਰਲੇ ਦੇਸ਼ਾਂ 'ਚ ਬੈਨ ਵੀ ਹੈ, ਪਰ ਸਾਡੇ ਦੇਸ਼ 'ਚ ਧੜੱਲੇ ਨਾਲ ਚੱਲੀ ਜਾਂਦਾ ਹੈ।
ਅੱਛਾ ਜੀ। ਜੀ। ਕਮਾਲ ਦੀ ਗੱਲ ਹੈ ਜੀ।
ਹਾਂਜੀ ਹਾਂਜੀ ਬਿਲਕੁਲ। ਸਾਡੇ ਇੱਥੇ ਕੋਈ ਰੋਕ ਨਹੀਂ ਟੋਕ ਨਹੀਂ, ਹਰੇਕ junk food, fast food Ajinomoto salt ਪੈ ਰਿਹਾ, ਜਿਹੜਾ ਸਾਡੇ ਹਾਰਟ ਦੀਆਂ ਬਿਮਾਰੀਆਂ, ਹੋਰ ਮੋਟਾਪੇ ਦਾ ਕਾਰਨ ਬਹੁਤ ਜ਼ਿਆਦਾ ਬਣ ਰਿਹਾ।
ਅੱਛਾ ਜੀ।
ਅਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਖਾਣ ਪੀਣ ਤਾਂ ਦੇ ਰਹੇ ਹਾਂ, ਪਰ ਮਾਨਸਿਕ ਤੌਰ 'ਤੇ ਉਹਨਾਂ ਨੂੰ ਤਾਕਤਵਰ ਨਹੀਂ ਬਣਾ ਰਹੇ, ਜਿਸ ਕਰਕੇ ਮਾਨਸਿਕ ਤੌਰ 'ਤੇ ਬਿਮਾਰ ਹੋਣ ਕਰਕੇ ਡਿਪਰੈਸ਼ਨ ਹੋ ਜਾਂਦਾ, ਹੋਰ ਕਈ ਜਿਹੜੀਆਂ ਨਾਮੁਰਾਦ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ।
ਜੀ। ਜੀ। ਹਾਂਜੀ।
ਇਸ ਵਾਸਤੇ ਸਾਨੂੰ ਜਿਹੜਾ ਸਿਹਤ ਦੇ ਨਾਲ ਨਾਲ ਬੱਚੇ ਨੂੰ ਮਾਨਸਿਕ ਤੌਰ 'ਤੇ ਵੀ ਤਕੜਾ ਕਰਨਾ ਚਾਹੀਦਾ।
ਜੀ, ਬਿਲਕੁਲ।
ਕਿਉਂ ਜਿਹੜਾ ਸਰੀਰਕ ਬਿਮਾਰੀ ਤਾਂ ਬੜੀ ਛੇਤੀ ਨਿਕਲ ਜਾਂਦੀ ਹੈ, ਪਰ ਜਿਹੜੀ ਮਾਨਸਿਕ ਬਿਮਾਰੀ ਨਾ ਬਹੁਤ ਔਖੀ ਨਿਕਲਣੀ ਹੋ ਜਾਂਦੀ ਹੈ।
ਹਾਂਜੀ। ਠੀਕ ਹੈ, ਜੇ ਮਾਨਸਿਕ ਰੋਗ ਇੱਕ ਵਾਰੀ ਬੰਦੇ ਦੇ ਅੰਦਰ ਆ ਜਾਂਦਾ ਹੈ ਤਾਂ ਉਹ ਮਤਲਬ ਸਾਰੀ ਉਮਰ ਵਾਸਤੇ ਕਿਤੇ ਨਾ ਕਿਤੇ ਪ੍ਰਭਾਵ ਛੱਡਦਾ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਇਹਦੇ 'ਚੋਂ ਬਹੁਤ ਜ਼ਿਆਦਾ ਲੋਕ ਨਹੀਂ ਨਿਕਲ ਸਕਦੇ, ਕਿਉਂ ਇਹਦਾ ਅੱਜ ਤੱਕ ਇਲਾਜ ਨਹੀਂ ਬਣਿਆ ਮਾਨਸਿਕ ਬਿਮਾਰੀ ਦਾ।
ਜੀ।
ਜਿੰਨੇ ਵੀ ਡਾਕਟਰਸ ਹੈਗੇ ਸਭ ਤੀਰ ਤੁੱਕੇ ਲਾ ਕੇ ਕਰਦੇ ਆ। ਉਹਦੇ 'ਚ ਇੱਕ ਬੰਦੇ ਨੂੰ ਆਪਣੇ ਆਪ ਨੂੰ ਵੀ ਸੰਭਾਲਣਾ ਪੈਂਦਾ, ਤਾਂ ਹੀ ਮਾਨਸਿਕ ਤੌਰ 'ਤੇ ਉਹ ਸੈੱਟ ਹੋ ਸਕਦਾ।
ਜੀ।
ਇਹਦਾ ਇਹਦਾ ਅੱਜ ਤੱਕ ਇਲਾਜ ਨਹੀਂ ਬਣਿਆ।
ਜੀ ਜੀ।
ਹਾਂਜੀ।
ਮਤਲਬ ਜਿਹੜੀ ਮਾਨਸਿਕ ਰੋਗ ਦੀ ਜਿਹੜਾ ਇਲਾਜ ਹੈ ਐਲੋਪੈਥਿਕ ਦੇ ਵਿੱਚ ਤਾਂ ਕਈ ਵਾਰੀ ਨਸ਼ੇ ਦੀਆਂ ਗੋਲੀਆਂ ਦੇ ਕੇ ਤੇ ਬੰਦੇ ਨੂੰ ਚਲਾਇਆ ਜਾਂਦਾ।
ਬਸ ਬਸ ਜੀ, ਉਹ ਬੰਦਾ ਸਾਰੀ ਉਮਰ ਜਾਂ ਤਾਂ ਨਸ਼ੇ 'ਤੇ ਡਿਪੈਂਡ ਰਹਿ ਜਾਂਦਾ ਅਤੇ ਜਾਂ ਫਿਰ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਉਹ ਜੇ ਛੱਡਦਾ ਤਾਂ ਉਹ ਸੁਸਾਈਡਲ ਤਰਫ ਜਾਂਦੇ ਆ।
ਹਾਂਜੀ।
ਜਿਹੜੇ ਅੱਜ ਕੱਲ੍ਹ ਮੋਟਾਪੇ ਦੇ ਕਾਰਨ ਚੱਲ ਰਹੇ ਆ, ਇਹਦੇ ਵਿੱਚ ਬੰਦੇ ਨੂੰ ਨਾ ਜਿਹੜੀ ਕੈਲਰੀ ਹੁੰਦੀ ਹੈ, ਕੈਲਰੀ ਕਾਊਂਟ ਕਰਕੇ ਖਾਣੀ ਚਾਹੀਦੀ ਹੈ।
ਹਾਂਜੀ। ਜੀ। ਮਤਲਬ ਉਹ ਕਿਸ ਤਰ੍ਹਾਂ ਜੀ?
ਕੈਲਰੀ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਊਰਜਾ ਇਕਾਈਆਂ, ਵੀ ਸਾਨੂੰ ਕਿੰਨੀ ਊਰਜਾ ਚਾਹੀਦੀ ਸਰੀਰ ਨੂੰ, ਅਤੇ ਜੇ ਅਸੀਂ ਉਹ ਹਿਸਾਬ ਨਾਲ ਊਰਜਾ ਲੈ ਰਹੇ ਹਾਂ, ਕੈਲਰੀਜ਼ ਲੈ ਰਹੇ ਹਾਂ, ਤਾਂ ਅਸੀਂ ਮੋਟਾਪੇ ਤੋਂ ਬਚ ਸਕਦੇ ਹਾਂ।
ਹਾਂਜੀ ਹਾਂਜੀ। ਹਾਂ। ਜੀ। ਜੀ ਜੀ।
ਜੇ ਅਸੀਂ ਬੇਹਿਸਾਬੀ ਕੈਲਰੀ ਲੈ ਰਹੇ ਹਾਂ ਤਾਂ ਅਸੀਂ ਮੋਟਾਪੇ ਦਾ ਸ਼ਿਕਾਰ ਹੋਵਾਂਗੇ।
ਮਤਲਬ ਲੋੜ ਤੋਂ ਵੱਧ ਵੀ ਜੇਕਰ ਅਸੀਂ ਕੈਲਰੀਜ਼ ਲਵਾਂਗੇ ਤਾਂ ਉਹਦਾ ਵੀ ਸਾਡੇ ਸਰੀਰ 'ਤੇ ਬੁਰਾ ਪ੍ਰਭਾਵ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਨਹੀਂ ਤਾਂ ਫਿਰ ਇਹ ਕਿਵੇਂ ਪਤਾ ਲੱਗੇਗਾ ਕਿ ਕਿਹੜੇ ਖਾਣੇ ਵਿੱਚ ਕਿਹੜੀਆਂ ਚੀਜ਼ਾਂ 'ਚ ਕੈਲਰੀਜ਼ ਦੀ ਮਾਤਰਾ ਕਿੰਨੀ ਹੁੰਦੀ ਹੈ?
ਵੇਖੋ ਜੀ, ਇੱਕ ਆਮ ਬੰਦਾ ਜਿਹੜਾ ਨੋਰਮਲ ਬੰਦਾ ਜਿਹੜਾ ਹਾਰਡ ਵਰਕ ਨਹੀਂ ਕਰਦਾ, ਨੋਰਮਲ ਜਿਵੇਂ ਦੁਕਾਨਦਾਰ ਲਾ ਲਓ ਜਾਂ ਹੋਰ ਕੋਈ ਜਿਹੜਾ ਨੋਰਮਲ ਕੰਮ ਕਰਦਾ, ਉਹਨੂੰ ਇੱਕ ਦਿਨ ਵਿੱਚ ਇੱਕੀ ਸੌ ਕੈਲਰੀ ਚਾਹੀਦੀ ਹੈ।
ਜੀ। ਹਾਂਜੀ। ਇੱਕੀ ਸੌ।
ਹਾਂ, ਇੱਕੀ ਸੌ ਕੈਲਰੀ ਇਨਫ ਹੁੰਦੀ ਹੈ।
ਜੀ।
ਜਿਹੜਾ ਹਾਰਡ ਵਰਕ ਬੰਦਾ ਕਰਦਾ ਹੈ, ਸਪੋਰਟਸਮੈਨ ਹੈ ਜਾਂ ਮਿਹਨਤ ਮਜ਼ਦੂਰੀ ਹੈ, ਜਿਹੜਾ ਜ਼ਿਆਦਾ ਮਿਹਨਤ ਕਰਦਾ, ਉਹ ਤਿੰਨ ਹਜ਼ਾਰ ਕੈਲਰੀ ਵੀ ਲੈ ਸਕਦਾ, ਪੈਂਤੀ ਸੌ ਵੀ।
ਹਾਂਜੀ।
ਕਿਉਂ? ਉਹਨੂੰ ਬਰਨ ਕਰਨਾ ਜ਼ਰੂਰੀ ਹੈ।
ਜੀ ਜੀ।
ਜੇ ਅਸੀਂ ਉਹ ਕੈਲਰੀ ਬਰਨ ਨਹੀਂ ਕਰਦੇ ਤਾਂ ਉਹ ਸਾਡੇ ਮੋਟਾਪੇ 'ਚ ਤਬਦੀਲ ਹੁੰਦੀ ਹੈ।
ਜੀ।
ਹੁਣ ਕੈਲਰੀ ਬਾਰੇ ਤੁਹਾਨੂੰ ਦੱਸਾਂ ਵੀ ਜਿੱਦਾਂ ਹੁਣ ਇੱਕ ਗ੍ਰਾਮ ਖੰਡ ਦੇ ਵਿੱਚ ਚਾਰ ਕੈਲਰੀਜ਼ ਹੁੰਦੀਆਂ।
ਇੱਕ ਗ੍ਰਾਮ 'ਚ।
ਹਾਂਜੀ।
ਜੀ ਜੀ।
ਅਤੇ ਜੇ ਅਸੀਂ ਦਿਨ 'ਚ ਸੌ ਗ੍ਰਾਮ ਖੰਡ ਖਾ ਲਈ ਵਿਦ ਚਾਹ, ਮਠਿਆਈ ਜਾਂ ਹੋਰ ਕਿਸੇ ਦੇ ਵਿੱਚ, ਜੇ ਸੌ ਗ੍ਰਾਮ ਖੰਡ ਸਾਡੇ ਅੰਦਰ ਗਈ, ਚਾਰ ਸੌ ਕੈਲਰੀ ਤਾਂ ਇਹਦੇ 'ਚ ਹੋ ਗਈਆਂ।
ਹਾਂਜੀ। ਹਾਂਜੀ ਹਾਂਜੀ। ਜੀ। ਚਾਰ ਸੌ ਤਾਂ ਆ ਗਈ ਫਿਰ।
ਅਤੇ ਇੱਕ ਗ੍ਰਾਮ ਘਿਓ ਦੇ ਵਿੱਚ ਨੌ ਕੈਲਰੀਜ਼ ਹੁੰਦੀਆਂ।
ਜੀ।
ਅਤੇ ਆਮ ਨੋਰਮਲ ਬੰਦਾ ਸੌ ਗ੍ਰਾਮ ਦਿਨ ਦਾ ਦੋ ਟਾਈਮ 'ਚ ਘਿਓ ਖਾ ਜਾਂਦਾ।
ਹਾਂਜੀ।
ਅਤੇ ਨੌ ਸੌ ਅਤੇ ਚਾਰ ਸੌ ਕਿੰਨੀ ਹੋ ਗਿਆ? ਤੇਰ੍ਹਾਂ ਸੌ।
ਤੇਰਾਂ ਸੌ ਜੀ।
ਤੇਰ੍ਹਾਂ ਸੌ, ਫਿਰ ਤਿੰਨ ਸਾਢੇ ਤਿੰਨ ਕੈਲਰੀ ਇੱਕ ਗ੍ਰਾਮ ਆਟੇ ਦੇ 'ਚ ਹੁੰਦੀ ਹੈ।
ਜੀ ਜੀ ਜੀ।
ਜੇ ਇੱਕ ਨੋਰਮਲ ਬੰਦਾ ਆਟਾ ਵੀ ਮੇਰੇ ਖਿਆਲ ਸੌ ਦੋ ਸੌ ਗ੍ਰਾਮ ਖਾ ਜਾਂਦਾ, ਅਤੇ ਬਾਕੀ ਇਹਦੇ 'ਚ ਫਿਰ ਲਾ ਲਓ ਹੋਰ ਸਬਜ਼ੀਆਂ 'ਚ ਕਿੰਨੀ ਕੈਲਰੀ ਹੈ।
ਬਿਲਕੁਲ ਖਾ ਜਾਂਦੇ। ਹਾਂਜੀ ਹਾਂਜੀ।
ਬੰਦੇ ਜਿਹੜੇ ਕੈਲਰੀਜ਼ ਇਨਫ ਲੈ ਰਹੇ, ਉਹ ਵੀ ਮੋਟਾਪੇ ਦਾ ਕਾਰਨ ਹੈਗਾ।
ਮਤਲਬ ਜਿਹੜੇ ਕੰਫਰਟੇਬਲ ਜ਼ੋਨ 'ਚ ਨੇ, ਸਿਟਿੰਗ ਜੋਬਸ ਕਰਦੇ ਨੇ, ਤਾਂ ਉਹ ਜੇਕਰ ਕੈਲਰੀਜ਼ ਜ਼ਿਆਦਾ ਲੈਂਦੇ ਨੇ ਤਾਂ ਫਿਰ ਉਹ ਮੋਟਾਪੇ ਦਾ ਸ਼ਿਕਾਰ ਹੁੰਦੇ ਨੇ।
ਹਾਂਜੀ ਹਾਂਜੀ। ਹਾਂਜੀ, ਮੋਟਾਪੇ ਦਾ ਉਹ ਸ਼ਿਕਾਰ ਹੁੰਦੇ ਆ।
ਜੀ।
ਇਸ ਵਾਸਤੇ ਸਾਨੂੰ ਮਤਲਬ ਕੈਲਰੀ ਦੀ ਕਾਊਂਟ ਕਰਕੇ ਲੈਣੀ ਚਾਹੀਦੀ ਹੈ। ਹਾਂ, ਹਾਰਡ ਵਰਕ ਕਰ ਰਹੇ ਤਾਂ ਫਿਰ ਤੁਸੀਂ ਜਿੰਨੀ ਬਰਨ ਕਰ ਸਕਦੇ ਹੋ, ਵੀ ਤੁਸੀਂ ਇੱਕੀ ਸੌ ਕੈਲਰੀ ਲੈ ਰਹੇ ਹੋ, ਉਨੀ ਤੁਸੀਂ ਬਰਨ ਕਰ ਰਹੇ ਹੋ।
ਜੀ ਜੀ।
ਜੇ ਤੁਸੀਂ ਪੱਚੀ ਸੌ ਲੈ ਰਹੇ ਹੋ, ਤਿੰਨ ਸੌ, ਤਿੰਨ ਹਜ਼ਾਰ ਲੈ ਰਹੇ ਹੋ, ਤਾਂ ਤੁਹਾਡੇ ਸ਼ਮਤਾ 'ਚ ਉਹਨੂੰ ਬਰਨ ਕਰਨ ਦੀ ਹੋਣੀ ਚਾਹੀਦੀ ਹੈ, ਉਹਨੂੰ ਬਾਲਣ ਦਾ ਕੰਮ ਤੁਹਾਡੇ ਕੋਲ ਹੋਣਾ ਚਾਹੀਦਾ।
ਹਾਂਜੀ। ਜੀ। ਮਤਲਬ ਜੇ ਗੱਲ ਕਰੀਏ ਪੁਰਾਣੇ ਬਜ਼ੁਰਗਾਂ ਦੀ, ਕੁਝ ਸਾਲ ਪਹਿਲਾਂ ਦੀ, ਤਾਂ ਉਹ ਜਿਹੜੇ ਹੈਗੇ ਸੀ ਕੰਮ ਬਹੁਤ ਜ਼ਿਆਦਾ ਕਰਦੇ ਸੀ।
ਬਿਲਕੁਲ ਬਿਲਕੁਲ। ਉਹ ਜਿਹੜੀ ਸਾਰੀ ਕੈਲਰੀ ਉਹਨਾਂ ਦੀ ਨਾ ਬਰਨ ਹੋ ਜਾਂਦੀ, ਖਤਮ ਹੋ ਜਾਂਦੀ ਕੰਮ ਦੇ ਵਿੱਚ।
ਬਰਨ। ਜੀ ਜੀ। ਇਹਦੇ ਇਹਦੇ ਕਰਕੇ ਉਹ ਤੰਦਰੁਸਤ ਜ਼ਿਆਦਾ ਰਹਿੰਦੇ ਸੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਇਹਦੇ ਕੋਈ ਸ਼ੱਕ ਨਹੀਂ। ਜੇ ਬਜ਼ੁਰਗ ਵੀ ਜ਼ਿਆਦਾ ਕੈਲਰੀਜ਼ ਲੈ ਰਿਹਾ ਤਾਂ ਉਹ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋਵੇ।
ਉਹਦੇ ਉਹਦੇ ਵਾਸਤੇ ਵੀ ਨੁਕਸਾਨਦੇਹ।
ਹਾਂਜੀ ਹਾਂਜੀ। ਇਸ ਵਾਸਤੇ ਬਜ਼ੁਰਗਾਂ ਨੂੰ ਵੀ ਜਿਹੜੀ ਹੈ ਨਾ ਘੱਟ ਕੈਲਰੀਜ਼ ਲੈਣੀਆਂ ਚਾਹੀਦੀਆਂ, ਸੰਤੁਲਿਤ ਖੁਰਾਕ, ਥੋੜ੍ਹੀ ਖੁਰਾਕ ਲੈਣੀ ਚਾਹੀਦੀ ਹੈ। ਔਰ ਮੋਟਾਪੇ ਦੇ ਮਾਪਣ ਵਾਸਤੇ ਵੀ ਇੱਕ ਤੁਹਾਨੂੰ ਮੈਂ ਤਰੀਕਾ ਦੱਸਦਾ, ਜਿਸ ਤਰੀਕੇ ਤੁਸੀਂ ਆਪਣਾ ਮੋਟਾਪਾ ਮਾਪ ਸਕਦੇ ਹੋ ਵੀ ਮੈਂ ਮੋਟਾ ਹਾਂ ਜਾਂ ਮੈਂ ਫਿੱਟ ਹਾਂ ਜਾਂ ਮੈਨੂੰ ਮਤਲਬ ਕਿੰਨਾ ਮੇਰਾ ਵਜ਼ਨ ਹੋਣਾ ਚਾਹੀਦਾ।
ਜੀ। ਹਾਂਜੀ ਹਾਂਜੀ। ਬਿਲਕੁਲ, ਜ਼ਰੂਰ ਦੱਸੋ ਜੀ।
ਹਾਂਜੀ, ਉਹਦੇ ਵਾਸਤੇ ਇਹ ਹੈ ਵੀ ਜਿੰਨੇ ਸੈਂਟੀਮੀਟਰ ਤੁਹਾਡਾ ਕੱਦ ਹੈ,
ਹਾਂਜੀ।
ਜੇ ਮੰਨ ਲਓ ਤੁਹਾਡਾ ਛੇ ਫੁੱਟ ਕੱਦ ਹੈ, ਤਾਂ ਉਹਦੇ ਇੱਕ ਸੌ ਅੱਸੀ ਸੈਂਟੀਮੀਟਰ ਬਣ ਗਿਆ।
ਜੀ। ਹਾਂਜੀ ਹਾਂਜੀ ਬਿਲਕੁਲ।
ਜਿੰਨੇ ਸੈਂਟੀਮੀਟਰ ਤੁਹਾਡਾ ਕੱਦ ਹੈ ਉਹਦੇ 'ਚ ਸੌ ਤੁਸੀਂ ਮਾਈਨਸ ਕਰ ਦਿਓ।
ਇੱਕ ਸੌ ਮਾਈਨਸ ਕਰਨਾ।
ਹਾਂ, ਜਿੰਨੇ ਸੈਂਟੀਮੀਟਰ, ਜੇ ਤੁਹਾਡਾ ਇੱਕ ਸੌ ਅੱਸੀ ਸੈਂਟੀਮੀਟਰ ਕੱਦ ਹੈ, ਉਹਦੀ ਸੌ ਮਾਈਨਸ ਕਰਤਾ, ਬਾਕੀ ਤਾਂ ਬਚ ਗਿਆ ਅੱਸੀ।
ਜੀ। ਜੀ। ਹਾਂਜੀ। ਬਿਲਕੁਲ, ਅੱਸੀ ਬਚ ਗਿਆ ਜੀ।
ਇਸ ਵਾਸਤੇ ਅੱਸੀ ਕਿਲੋ ਜਿਹੜਾ ਵਜ਼ਨ ਹੈ ਉਹ ਛੇ ਫੁੱਟ ਵਾਲੇ ਵਾਸਤੇ ਇਨਫ ਹੈ।
ਛੇ ਫੁੱਟ ਦੇ ਬੰਦੇ ਵਾਸਤੇ ਅੱਸੀ ਕਿਲੋ ਵਜ਼ਨ ਜ਼ਰੂਰੀ ਹੈ।
ਹਾਂ, ਅੱਸੀ, ਇਕਿਆਸੀ, ਬਿਆਸੀ ਹੋ ਗਿਆ, ਅਠੱਤਰ, ਉਨਾਸੀ ਹੋ ਗਿਆ।
ਠੀਕ ਹੈ, ਠੀਕ ਹੈ, ਮਤਲਬ ਥੋੜ੍ਹਾ ਬਹੁਤਾ ਉੱਪਰ ਨੀਚੇ ਚੱਲ ਸਕਦਾ।
ਹਾਂ ਹਾਂ, ਥੋੜ੍ਹਾ ਬਹੁਤ ਉੱਪਰ ਨੀਚੇ ਹੋ ਜਾਏ, ਇਹ ਨਹੀਂ ਵੀ ਅੱਸੀ ਦੀ ਬਜਾਏ ਸੌ ਹੋ ਜਾਏ ਜਾਂ ਸੱਠ ਹੋ ਜਾਏ।
ਜੀ। ਹਾਂਜੀ ਹਾਂਜੀ।
ਇਹ ਇਹ ਤੁਹਾਡਾ ਵਜ਼ਨ ਮਾਪਣ ਦਾ ਇੱਕ ਤਰੀਕਾ ਹੈ ਬਹੁਤ ਵਧੀਆ, ਵੀ ਜਿੰਨੇ ਸੈਂਟੀਮੀਟਰ ਤੁਹਾਡਾ ਕੱਦ ਹੈ ਉਹਦੇ 'ਚ ਤੁਸੀਂ ਸੌ ਮਾਈਨਸ ਕਰ ਦਿਓ, ਜਿੰਨਾ ਤੁਹਾਡਾ ਬਾਕੀ ਬਚੇਗਾ ਉਹ ਤੁਹਾਡਾ ਨੈਟ weight ਹੋਣਾ ਚਾਹੀਦਾ।
ਜੀ। ਸੌ ਮਾਈਨਸ ਕਰਕੇ। ਹਾਂਜੀ ਹਾਂਜੀ। ਜੀ ਜੀ, ਬੜੀ ਵਧੀਆ ਗੱਲ ਦੱਸੀ ਤੁਸੀਂ।
ਹਾਂ, ਇੱਕ ਹੋਰ ਤੁਹਾਨੂੰ ਦੱਸ ਦੇਵਾਂ, ਜਿਹੜਾ ਤੁਹਾਡਾ ਮੋਟਾਪੇ ਦਾ ਮਾਪਣ ਦਾ ਇੱਕ ਹੋਰ ਤਰੀਕਾ, ਜਿੰਨਾ ਤੁਹਾਡਾ ਕੱਦ ਹੈ ਉਨੀ ਤੁਸੀਂ ਰੱਸੀ ਲੈ ਲਓ,
ਹਾਂਜੀ। ਜੀ। ਜੀ।
ਉਨੀ ਰੱਸੀ ਲੈ ਕੇ ਉਹਦਾ ਤੁਸੀਂ ਅੱਧ ਕਰ ਲਓ।
ਉਹਦਾ ਉਹਨੂੰ ਡਬਲ ਕਰ ਲੈਣਾ।
ਹਾਂ, ਡਬਲ ਕਰ, ਅੱਧ ਕਰਕੇ ਤੁਸੀਂ ਆਪਣੇ ਪੇਟ ਦੇ ਦੁਆਲੇ ਨੂੰ ਲਪੇਟ ਲਓ।
ਹਾਂਜੀ। ਜੀ।
ਜੇ ਤੁਹਾਡੇ ਮਤਲਬ ਪੇਟ ਤੋਂ ਰੱਸੀ ਨਹੀਂ ਮੈਚ ਮਿਲਦੀ ਅੱਗੇ, ਉਹ ਪਿੱਛੇ ਰਹਿ ਜਾਂਦੀ ਹੈ, ਇਹਦਾ ਮਤਲਬ ਤੁਸੀਂ ਮੋਟਾਪੇ ਦਾ ਸ਼ਿਕਾਰ ਜੀ।
ਹਾਂਜੀ ਹਾਂਜੀ। ਜੀ। ਮੋਟਾਪੇ ਦਾ ਸ਼ਿਕਾਰ, ਅੱਛਾ ਜੀ।
ਅਤੇ ਜੇ ਰੱਸੀ ਤੁਹਾਡੇ
ਅੱਗੇ ਵੱਧ ਜਾਂਦੀ ਹੈ, ਡਬਲ ਹੋ ਜਾਂਦੀ ਹੈ।
ਵੀ ਪੂਰੀ ਪੂਰੀ ਆਉਂਦੀ ਹੈ, ਫਿੱਟ ਆ ਜਾਂਦੀ ਹੈ, ਤਾਂ ਤੁਸੀਂ ਪੂਰੇ ਫਿੱਟ ਜੇ।
ਹਾਂਜੀ। ਜੀ।
ਜੇ ਹੋਰ ਜ਼ਿਆਦਾ ਟਾਈਟ ਹੁੰਦੀ ਹੈ ਤਾਂ ਇਹਦਾ ਮਤਲਬ ਤੁਸੀਂ ਜ਼ਿਆਦਾ ਫਿੱਟ ਜੇ।
ਹਾਂਜੀ ਹਾਂਜੀ। ਕਿਆ ਬਾਤ ਹੈ, ਇਹ ਬੜੀ ਵਧੀਆ ਗੱਲ ਹੈ ਜੀ ਇਹ ਤਾਂ।
ਹਾਂਜੀ ਹਾਂਜੀ, ਇਹ
ਬਿਲਕੁਲ ਅਸੀਂ ਘਰੇ ਦੇਸੀ ਤਰੀਕੇ ਨਾਲ ਵੀ ਇਸ ਚੀਜ਼ ਨੂੰ ਮਾਪ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ, ਆਪਣੇ ਕੱਦ ਦੀ ਬਰਾਬਰ ਦੀ ਰੱਸੀ ਲਓ, ਉਹਨੂੰ ਅੱਧ ਕਰਕੇ ਲੱਕ ਦੁਆਲੇ ਲਪੇਟ ਲਓ।
ਜੀ ਜੀ।
ਜੇ ਤੁਹਾਡੇ ਪਿੱਛੇ ਰਹੇਗੀ ਤਾਂ ਇਹਦਾ ਮਤਲਬ ਤੁਸੀਂ ਮੋਟਾਪੇ ਦਾ ਸ਼ਿਕਾਰ ਜੀ।
Fitness ਦਾ ਰਾਜ ਜਿਹੜਾ ਹੈ, ਇਹ ਵੀ ਅਸੀਂ ਪਤਾ ਕਰ ਸਕਦੇ ਹਾਂ ਘਰੇ ਬੈਠੇ ਵੀ, ਕਿਉਂਕਿ ਅੱਜ ਦੇ ਸਮੇਂ 'ਚ ਵੇਖੋ ਜੀ, ਜੇਕਰ ਸਾਨੂੰ ਪਤਾ ਲਗਾਉਣਾ ਹੋਵੇ ਨਾ ਕਿ ਸਾਨੂੰ ਕੀ ਕੁਛ ਹੈ, ਤਾਂ ਸਾਨੂੰ ਕਈ ਸਾਰੇ ਟੈਸਟ ਕਰਵਾਉਣੇ ਪੈਂਦੇ ਨੇ, ਬਲੱਡ ਟੈਸਟ ਕਰਵਾਉਣ ਤੋਂ ਬਾਅਦ ਸਾਨੂੰ ਪਤਾ ਲੱਗਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਬਿਲਕੁਲ
ਤਾਂ ਤੁਸੀਂ ਇਹੋ ਜਿਹੇ ਦੇਸੀ ਤਰੀਕੇ ਦੱਸੇ ਨੇ, ਸੋ ਬਹੁਤ ਵਧੀਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ, ਦੂਜੇ ਨੰਬਰ 'ਤੇ ਜੇ ਕੋਈ ਹਾਰਡ ਵਰਕ ਨਹੀਂ ਕਰ ਸਕਦਾ, ਵੀ ਸਖਤ ਕੰਮ ਨਹੀਂ ਕਰ ਹਾਰਡ ਐਕਸਰਸਾਈਜ਼ ਨਹੀਂ ਕਰ ਸਕਦਾ, ਉਸ 'ਤੇ ਵਧੀਆ ਸੈਰ ਕਰੋ।
ਹਾਂਜੀ। ਜੀ। ਜੀ।
ਸੈਰ 'ਤੇ ਨਾ ਕੋਈ ਪੈਸਾ ਲੱਗੇ ਨਾ ਕੁਝ, ਖੁੱਲ੍ਹੀਆਂ ਸੜਕਾਂ ਪਈਆਂ ਨੇ, ਤੁਸੀਂ ਚੱਪਲਾਂ ਪਾ ਕੇ ਤੁਰ ਸਕਦੇ ਜੇ।
ਹਾਂਜੀ ਹਾਂਜੀ। ਜੀ ਜੀ ਜੀ।
ਜੇ ਬੂਟ ਹੈਗੇ ਤਾਂ ਵਧੀਆ, ਜੇ ਬੂਟ ਨਹੀਂ ਤੁਸੀਂ ਚੱਪਲਾਂ ਪਾ ਕੇ ਤੁਰ ਸਕਦੇ ਜੇ।
ਹਾਂਜੀ ਹਾਂਜੀ। ਜਿਹੜਾ ਅਵਿਨਾਸ਼ ਜੀ, ਸੈਰ ਕਰਨ ਦਾ ਸਹੀ ਸਮਾਂ ਕੀ ਹੋਣਾ ਚਾਹੀਦਾ ਜੀ?
ਵੈਸੇ ਤਾਂ ਸੈਰ ਕਰਨ ਦਾ ਜਿਹੜਾ ਸਮਾਂ ਹੁੰਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੋਣਾ ਚਾਹੀਦਾ।
ਜੀ, ਸਵੇਰ ਦਾ ਟਾਈਮ।
ਹਾਂਜੀ, ਕਿਉਂ ਜਿਹੜੀ ਸਾਡੇ ਉੱਪਰ ਇੱਕ ਓਜ਼ੋਨ ਪਰਤ ਹੈ,
ਹਾਂਜੀ, ਬਿਲਕੁਲ।
ਓਜ਼ੋਨ ਪਰਤ ਜਿਹੜੀ ਸਾਡੇ ਸੂਰਜ ਦੀਆਂ ਅਲਟਰਾ ਵਾਇਲਟ ਕਿਰਨਾਂ ਹੁੰਦੀਆਂ, ਉਹ ਸਾਨੂੰ ਓਜ਼ੋਨ ਪਰਤ ਜਿਹੜੀ ਬਚਾ ਕੇ ਰੱਖਦੀ ਹੈ।
ਜੀ। ਹਾਂਜੀ ਹਾਂਜੀ।
ਉਸ ਵਾਸਤੇ ਆਕਸੀਜਨ ਦੀ ਮਾਤਰਾ ਸੁਬਾਹ ਸੁਬਾਹ ਜ਼ਿਆਦਾ ਹੁੰਦੀ ਹੈ।
ਜੀ।
ਜਦੋਂ ਸੂਰਜ ਚੜ੍ਹ ਜਾਂਦਾ, ਜਿਹੜੇ ਸੂਰਜ ਦੀਆਂ ਕਿਰਨਾਂ ਹੁੰਦੀਆਂ ਉਹ ਸਾਡੀ ਆਕਸੀਜਨ ਨੂੰ ਘਟਾ ਦਿੰਦੀਆਂ।
ਹਾਂਜੀ ਹਾਂਜੀ। ਅੱਛਾ ਅੱਛਾ।
ਇਸ ਵਾਸਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਿਹੜੀ ਸਾਡੀ ਸਵੇਰ ਦੀ ਸੈਰ ਤਾਂ ਉਹ ਬਹੁਤ ਵਧੀਆ।
ਜੀ।
ਬਾਕੀ ਜੇ ਸੁਰ ਚੜ੍ਹ ਵੀ ਜਾਵੇ ਤਾਂ ਕੋਈ ਹਰਜ ਨਹੀਂ ਹੈਗਾ, ਸੈਰ ਜ਼ਰੂਰੀ ਹੈ।
ਜੀ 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 ਰੋਜ਼ਾਨਾ ਜਿਹੜਾ ਹੈ ਪ੍ਰਤੀ ਦਿਨ ਇੱਕ ਵਿਅਕਤੀ ਨੂੰ ਕਿੰਨੇ ਕਦਮ ਤੁਰਨਾ ਚਾਹੀਦਾ ਜਾਂ ਕਿੰਨਾ ਸਮਾਂ ਉਹਨੂੰ ਸੈਰ ਕਰਨੀ ਚਾਹੀਦੀ ਹੈ?
ਵੇਖੋ ਜੀ, ਘੱਟੋ ਘੱਟ ਬੰਦੇ ਨੂੰ ਦੋ ਢਾਈ ਤਿੰਨ ਕਿਲੋਮੀਟਰ ਤਾਂ ਤੁਰਨਾ ਹੀ ਚਾਹੀਦਾ।
ਰੂਟੀਨ 'ਚ ਤੁਰਨਾ
ਹਾਂ, ਜੇ ਜ਼ਿਆਦਾ ਕਰ ਸਕਦਾ ਹੈ ਸੱਤ ਅੱਠ ਕਿਲੋਮੀਟਰ ਦਾ, ਉਹ ਵੀ ਕਰ ਸਕਦਾ।
ਜੀ ਜੀ
ਹਾਂ, ਸੈਰ ਦੇ ਵਿੱਚ ਇੱਕ ਇੱਕ ਟਹਿਲਣਾ ਹੁੰਦਾ, ਇੱਕ ਸੈਰ ਹੁੰਦੀ ਹੈ।
ਜੀ।
ਟਹਿਲਣਾ ਹੁੰਦਾ ਵੀ ਅਸੀਂ ਜਿਵੇਂ ਹੌਲੀ ਹੌਲੀ ਟਹਿਲ ਕੇ ਜਾਣਾ, ਉਹਨੂੰ ਆਪਾਂ ਸੈਰ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ। ਅੱਛਾ ਜੀ, ਇਹ ਅਲੱਗ-ਅਲੱਗ ਚੀਜ਼ਾਂ ਹੈਗੀਆਂ ਨੇ?
ਹਾਂਜੀ, ਬਿਲਕੁਲ। ਸੈਰ ਆਪਾਂ ਉਹੀ ਕਹਿੰਦੇ ਹਾਂ ਜਿਹਦੇ 'ਚ ਥੋੜ੍ਹਾ ਜਿਹਾ ਅਸੀਂ ਫਾਸਟ ਚੱਲ ਰਹੇ ਹਾਂ ਔਰ ਸਾਡੀ ਜਿਹੜੀ ਆ ਬਾਜ਼ੂ ਉਹ ਦੋਵੇਂ ਹਰਕਤਾਂ ਕਰ ਰਹੀਆਂ, ਇੱਕ ਬਾਜ਼ੂ ਅੱਗੇ ਜਾ ਰਹੀ, ਇੱਕ ਪਿੱਛੇ ਜਾ ਰਹੀ ਹੈ ਔਰ ਪੂਰੇ ਅਸੀਂ ਫਾਸਟ ਤੁਰ ਰਹੇ ਹਾਂ, ਉਹਨੂੰ ਸੈਰ ਕਹਿੰਦੇ ਆ।
ਜੀ ਜੀ। ਜੀ।
ਬਾਕੀ ਜਿਹੜਾ ਅਸੀਂ ਸਲੋਅ ਸਲੋਅ ਵੀ ਨਾ ਹੱਥ ਲਾ ਰਹੇ ਹਾਂ, ਮਤਲਬ ਢਿੱਲੇ ਹੋ ਕੇ ਤੁਰ ਰਹੇ, ਉਹਨੂੰ ਆਪਾਂ ਸੈਰ ਨਹੀਂ ਕਹਿ ਸਕਦੇ, ਉਹਨੂੰ ਆਪਾਂ ਸਿਰਫ ਟਹਿਲਣਾ ਕਹਿ ਸਕਦੇ ਹਾਂ।
ਬਿਲਕੁਲ ਕੰਫਰਟੇਬਲ ਜ਼ੋਨ 'ਚ ਅਸੀਂ ਚੱਲ ਰਹੇ ਹਾਂ। ਜੀ ਜੀ।
ਟਹਿਲ ਕਦਮੀ ਔਰ ਸੈਰ 'ਚ ਫਰਕ ਹੁੰਦਾ ਹੈ।
ਫਰਕ ਹੁੰਦਾ ਹੈ।
ਹਾਂਜੀ।
ਅਵਿਨਾਸ਼ ਜੀ, ਤੁਹਾਡੀ ਸਿਹਤ ਦਾ ਰਾਜ ਕੀ ਹੈ ਜੀ?
ਹਾਂਜੀ, ਬਹੁਤ ਵਧੀਆ ਸਵਾਲ ਪੁੱਛਿਆ ਜੀ।
ਜੀ।
ਦੇਖੋ ਜੀ, ਮੇਰੀ ਉਮਰ ਇਸ ਵਕਤ ਅਠਵੰਜਾ ਸਾਲ ਹੋ ਗਈ, ਫਿਫਟੀ ਏਟ ਇਅਰਸ।
ਜੀ। ਅੱਛਾ ਜੀ।
ਇਹਦੇ ਵਿੱਚ ਮੈਂ ਜਿਹੜਾ ਤੁਹਾਨੂੰ ਰੋਜ਼ਾਨਾ ਦਾ ਰੂਟੀਨ ਦੱਸਦਾ ਮੈਂ ਕੀ ਕਰਦਾ।
ਜੀ।
ਮੈਂ ਤੜਕੇ ਸੁਬਾਹ ਚਾਰ ਵਜੇ ਉੱਠਦਾ।
ਜੀ।
ਚਾਰ ਵਜੇ ਉੱਠ ਕੇ ਮੈਂ ਕੋਸਾ ਪਾਣੀ ਪੀਂਦਾ ਹੁੰਦਾ।
ਅੱਛਾ ਜੀ।
ਹਾਂਜੀ, ਕੋਸਾ ਪਾਣੀ ਪੀ ਕੇ ਉਸ ਤੋਂ ਬਾਅਦ ਮੈਂ ਜੋ ਆਪਣੀ ਰੋਜ਼ ਦੀ ਕਿਰਿਆ ਹੁੰਦੀ ਹੈ, ਉਹ ਮੈਂ ਫਰੈਸ਼ ਹੁੰਦਾ।
ਹਾਂਜੀ। ਜੀ ਬਿਲਕੁਲ।
ਫਰੈਸ਼ ਹੋਣ ਤੋਂ ਬਾਅਦ ਫਿਰ ਰੱਬ ਦਾ ਨਾਮ ਧਿਆਈਦਾ। ਘੰਟਾ ਮੈਂ ਘੰਟਾ ਮੈਂ ਪਾਠ 'ਤੇ ਲਾਉਣਾ ਹੈ।
ਬਹੁਤ ਵਧੀਆ ਗੱਲ ਹੈ। ਜੀ ਜੀ। ਜੀ।
ਪਾਠ ਕਰਨ ਤੋਂ ਬਾਅਦ ਫਿਰ ਮੈਂ ਇੱਕ ਘੰਟਾ ਐਕਸਰਸਾਈਜ਼ ਕਰਦਾ।
ਐਕਸਰਸਾਈਜ਼, ਮਤਲਬ ਇੰਨੀ ਉਮਰ ਦੇ ਵਿੱਚ ਅੱਜ ਵੀ ਤੁਸੀਂ ਐਕਸਰਸਾਈਜ਼ ਕਰਦੇ ਹੋ?
ਹਾਂਜੀ, ਮੈਂ ਆਪਣੇ ਹਾਂਜੀ ਹਾਂਜੀ ਮੈਂ ਘਰੇ ਆਪਣੇ gym ਬਣਾਇਆ ਹੈ ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ।
ਹਾਂਜੀ, ਸਪੈਸ਼ਲ ਹਾਲ ਬਣਾਇਆ, ਉਹਦੇ 'ਚ ਮੈਂ ਮਸ਼ੀਨਾਂ ਫਿੱਟ ਕੀਤੀਆਂ ਜੀ।
ਜੀ।
ਇੱਕ ਘੰਟਾ ਮੈਂ gym 'ਚ ਐਕਸਰਸਾਈਜ਼ ਕਰਦਾ।
ਇੱਕ ਘੰਟਾ ਲਗਾਤਾਰ, ਕਿਆ ਬਾਤ ਹੈ ਜੀ, ਇੰਨੀ ਉਮਰ 'ਚ।
ਹਾਂਜੀ, ਐਕਸਰਸਾਈਜ਼ ਦੇ ਵਿੱਚ ਜੋਗਿੰਗ ਆ ਗਿਆ, ਯੋਗਾ ਆ ਗਿਆ, ਮਸ਼ੀਨੀ ਵੇਟ ਆ ਗਿਆ, ਖੁੱਲ੍ਹਾ ਵੇਟ ਆ ਗਿਆ।
ਹਾਂਜੀ। ਜੀ। ਜੀ। ਜੀ।
ਉਸ ਘੰਟੇ ਤੋਂ ਬਾਅਦ ਫਿਰ ਮੈਂ ਜਿਹੜਾ ਆਪਣਾ ਰੋਜ਼ਾਨਾ ਦਾ ਕਿਰਿਆਕਰਮ ਉਹ ਕਰਨਾ ਸ਼ੁਰੂ ਕਰ ਦਿੰਦਾ।
ਜੀ। ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਿਵੇਂ ਤੁਸੀਂ ਤਾਂ ਐਕਸਰਸਾਈਜ਼ ਵਾਸਤੇ ਘਰੇ gym ਲਗਾਇਆ ਹੈ, ਜਿਨ੍ਹਾਂ ਲੋਕਾਂ ਦੇ ਘਰ ਵਿੱਚ ਜਾਂ ਕਿਤੇ ਨੇੜੇ ਤੇੜੇ ਵੀ gym ਦੀ ਸੁਵਿਧਾ ਨਹੀਂ ਹੈ, ਉਹਨਾਂ ਨੂੰ ਕਿਹੋ ਜਿਹੀਆਂ ਐਕਸਰਸਾਈਜ਼ ਕਰਨੀਆਂ ਚਾਹੀਦੀਆਂ?
ਵੇਖੋ ਜੀ, ਉਹਨਾਂ ਵਾਸਤੇ ਪਹਿਲੀ ਗੱਲ ਤਾਂ ਰਨਿੰਗ ਇੱਕ ਬਹੁਤ ਵਧੀਆ ਐਕਸਰਸਾਈਜ਼ ਹੈ।
ਜੀ।
ਰੋਡ ਖੁੱਲ੍ਹੇ ਪਏ ਆ, ਜਿੱਥੇ ਮਰਜ਼ੀ ਦੌੜ ਲਗਾਓ।
ਜੀ ਜੀ।
ਦੂਜੇ ਨੰਬਰ 'ਤੇ ਡੰਡ ਹੈਗੇ ਆ, ਬੈਠਕਾਂ ਹੈਗੀਆਂ, ਦੋ ਇੱਟਾਂ ਦੀ ਲੋੜ ਪੈਂਦੀ, ਇੱਟਾਂ ਨਾ ਵੀ ਹੋਣ ਫਿਰ ਵੀ ਕੰਮ ਚੱਲ ਜਾਂਦਾ।
ਜੀ। ਹਾਂਜੀ। ਜੀ।
ਫਿਰ ਵਰਨਾ ਇਸ ਤੋਂ ਇਲਾਵਾ ਹੋਰ ਵੀ ਆਪਣੇ ਕਿਸੇ ਤੁਸੀਂ ਲੋਹੇ ਦੀ ਚੀਜ਼ ਨਾਲ ਚੁੱਕ ਕੇ ਐਕਸਰਸਾਈਜ਼ ਕਰ ਸਕਦੇ, ਕਿਸੇ ਪੱਥਰ ਭਾਰੇ ਨੂੰ ਚੁੱਕ ਕੇ ਐਕਸਰਸਾਈਜ਼ ਕਰ ਸਕਦੇ। ਬੰਦੇ ਦਾ ਮਨ ਹੋਵੇ ਤਾਂ ਸਾਰੇ ਸਾਧਨ ਲੱਭ ਜਾਂਦੇ ਨੇ।
ਹਾਂ, ਬਿਲਕੁਲ, ਇਹ ਗੱਲ ਤਾਂ ਹੈ।
ਹਾਂ ਬਿਲਕੁਲ, ਅਤੇ ਜੇ ਨਹੀਂ ਕਰਨਾ ਤਾਂ ਬਹਾਨੇ ਵਾਧੂ। ਵੇਖੋ ਜੀ, gym ਜਾਣਾ ਬੜੀ ਵਧੀਆ ਗੱਲ ਹੈ।
ਮਾੜੀ ਨਹੀਂ ਹੈਗੀ। ਪਰ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਨਾ ਜਿੰਮਾਂ ਦੇ ਵਿੱਚ, ਕੰਪੀਟੀਸ਼ਨ ਦਾ ਦੌਰ ਚੱਲ ਰਿਹਾ।
ਹਾਂਜੀ।
ਜਿੰਮਾਂ ਦੇ ਵਿੱਚ ਜਿਹੜੇ ਜਿੰਮਾਂ ਦੇ ਕੋਚ ਹੈਗੇ ਆ, ਉਹਨਾਂ ਨਾਲ ਤਾਂ ਇੱਕ gym ਖੋਲ੍ਹਿਆ, ਨਾਲ ਉਹਨਾਂ ਪ੍ਰੋਡਕਟ ਰੱਖੇ ਆ ਵੀ ਆ ਜੀ ਵੇ ਪ੍ਰੋਟੀਨ ਆ, ਆਹ ਫਲਾਣਾ ਪ੍ਰੋਟੀਨ ਹੈ, ਆਹ ਸਟੀਰਾਇਡ ਹੈ, ਆਹ ਪ੍ਰੋਟੀਨ ਹੈ, ਆਹ ਪ੍ਰੋਟੀਨ ਹੈ।
ਜੀ। ਹਾਂਜੀ ਹਾਂਜੀ ਬਿਲਕੁਲ। ਅੱਛਾ ਜੀ। ਜੀ।
ਉਹ ਨਾਲ ਉਹਨਾਂ ਇੱਕ ਧੰਦਾ ਉਹ ਵੀ ਚਲਾਇਆ ਹੋਇਆ ਬਈ ਉਹਨਾਂ ਨੂੰ ਜ਼ਿਆਦਾ ਕਮਾਈ ਜਿਹੜੀ ਆ ਉਹ ਪ੍ਰੋਡਕਟ ਵੇਚ ਕੇ ਆ ਰਹੀ, ਨਾ ਕਿ gym ਚੋਂ।
ਜੀ। ਅੱਛਾ ਜੀ।
ਉਹਦੇ ਨਾਲ ਉਹਨਾਂ ਨੂੰ ਜਿਹੜੇ ਮੁੰਡੇ ਜਾਂਦੇ ਆ gym ਕਰਨ, ਉਹਨਾਂ ਦੀ ਸਿਹਤ ਨਾਲ ਉਹਨਾਂ ਨੂੰ ਕੋਈ ਰਾਜ ਨਹੀਂ, ਕੋਈ ਮਤਲਬ ਨਹੀਂ ਗਾ।
ਹਾਂਜੀ। ਜੀ।
ਉਹਨਾਂ ਨੂੰ ਜ਼ਿਆਦਾ ਮਤਲਬ ਹੈਗਾ ਆਪਣੇ ਪੈਸੇ ਨਾਲ, ਆਪਣੀ ਕਮਾਈ ਨਾਲ, ਜਾਂ ਕੋਈ ਮੁੰਡਾ ਤਿਆਰ ਕਰਕੇ ਭੇਜਣਾ ਤਾਂ ਆਪਣੇ gym ਦਾ ਨਾਂ ਰੋਸ਼ਨ ਕਰਨ ਵਾਸਤੇ।
ਕਮਾਈ ਨਾਲ। ਮਤਲਬ ਇੱਕ ਤਾਂ ਮੋਟੇ-ਮੋਟੇ ਪੈਸਿਆਂ ਵਜੋਂ ਜਿਹੜੀਆਂ ਫੀਸਾਂ ਵਸੂਲਦੇ ਨੇ, ਪਲੱਸ ਪ੍ਰੋਡਕਟ ਵੇਚ ਕੇ ਉੱਧਰੋਂ ਵੀ ਕਮਾਈ ਕਰਦੇ ਨੇ।
ਹਾਂਜੀ, ਉੱਧਰੋਂ ਕਮਾਈ ਕਰ ਰਹੇ ਔਰ ਕਮਾਈ ਵੀ ਬੜੇ ਗਲਤ ਤਰੀਕੇ ਨਾਲ ਕਰ ਰਹੇ ਆ।
ਨਹੀਂ, ਜਿਹੜੇ ਪ੍ਰੋਡਕਟ ਵੇਚਦੇ ਨੇ ਅੱਜ ਕੱਲ੍ਹ ਲੋਕ, ਜਿਹੜੇ ਨੇ ਪ੍ਰੋਡਕਟ ਖਾ ਰਹੇ ਨੇ, ਜਿਹੜੇ ਮੁੰਡੇ gym ਜਾਂਦੇ ਨੇ, ਤਾਂ ਉਹਨਾਂ ਪ੍ਰੋਡਕਟਾਂ ਦਾ ਕੀ ਵਾਕਿਆ ਹੀ ਉਹਨਾਂ ਦੇ ਅਸਰ ਹੁੰਦਾ ਹੈ?
ਹਾਂਜੀ ਹਾਂਜੀ। ਵੇਖੋ ਜੀ, ਕਈ ਪ੍ਰੋਡਕਟ ਤਾਂ ਆਪਾਂ ਸਾਰਿਆਂ ਨੂੰ ਮਾੜਾ ਨਹੀਂ ਕਹਿ ਸਕਦੇ, ਕਈ ਪ੍ਰੋਡਕਟ ਚੰਗੇ ਵੀ ਹੈਗੇ ਆ, ਪਰ ਬਹੁਤ ਜ਼ਿਆਦਾ ਪ੍ਰੋਡਕਟਾਂ ਦੇ ਵਿੱਚ ਨਾ ਬੱਚਿਆਂ ਨੂੰ ਸਟੀਰਾਇਡ ਦਿੱਤਾ ਜਾ ਰਿਹਾ।
ਜੀ। ਜੀ। ਅੱਛਾ ਜੀ।
ਸਟੀਰਾਇਡ ਇੱਕ ਇਹੋ ਜਿਹੀ ਘਾਤਕ ਚੀਜ਼ ਆ ਜਿਹੜੀ ਬੰਦੇ ਨੂੰ ਪਹਿਲਾਂ ਤਾਂ ਸਰੀਰ ਬਣ ਜਾਂਦਾ, ਪਰ ਬਾਅਦ ਵਿੱਚ ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ।
ਜੀ।
ਦੇਖੋ, ਸਟੀਰਾਇਡ ਇੱਕੋ ਚੀਜ਼ ਹੈ, ਆਪਣੇ ਹਰੇਕ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਉਹਦੇ 'ਚ ਪੰਜਾਹ ਪਰਸੈਂਟ ਹਾਰਮੋਨਸ ਮੇਲ ਹੁੰਦੇ ਆ, ਪੰਜਾਹ ਪਰਸੈਂਟ ਹਾਰਮੋਨਸ ਫੀਮੇਲ ਹੁੰਦੇ ਆ।
ਜੀ। ਜੀ। ਹਾਂਜੀ। ਜੀ। ਹਰੇਕ ਦੇ ਵਿੱਚ?
ਹਰੇਕ ਦੇ, ਚਾਹੇ ਔਰਤ ਹੈ ਚਾਹੇ ਮਰਦ ਹੈ।
ਅੱਛਾ ਜੀ।
ਪੰਜਾਹ ਪਰਸੈਂਟ ਹਾਰਮੋਨਸ ਮਰਦਾਨਾ ਹੁੰਦੇ ਆ, ਪੰਜਾਹ ਪਰਸੈਂਟ ਜਨਾਨਾ ਹੁੰਦੇ ਆ।
ਜੀ।
ਜਿਹੜੇ ਸਟੀਰਾਇਡ ਹੁੰਦਾ ਨਾ, ਉਹ ਜਿਹੜਾ ਜਿਹੜੇ ਖਿਡਾਰੀ ਨੂੰ ਖਿਲਾਉਂਦੇ ਆ, ਉਹਦੇ 'ਚ ਜਿਹੜਾ ਫੀਮੇਲ ਹਾਰਮੋਨਸ ਵਧਾ ਦਿੰਦਾ,
ਹਾਂਜੀ। ਹਾਂਜੀ। ਅੱਛਾ।
ਜਿਹੜੇ ਮੇਲ ਹਾਰਮੋਨਸ ਘਟਾ ਦਿੰਦਾ, ਫੀਮੇਲ ਹਾਰਮੋਨਸ ਵਧਾ ਦਿੰਦਾ।
ਜੀ।
ਜਿੱਦਾਂ ਮਤਲਬ ਔਰਤਾਂ ਦੀ ਛਾਤੀਆਂ ਵਾਂਗ ਬੰਦੇ ਦੀ ਛਾਤੀ ਹੋ ਗਈ, ਸਰੀਰ ਭਾਰਾ ਹੋ ਗਿਆ, ਮਸਲ ਬਣ ਗਏ।
ਹਾਂਜੀ ਹਾਂਜੀ। ਹਾਂਜੀ।
ਪਰ ਉਹ ਜਿਹੜਾ ਨਾ ਮਰਦਾਨਾ ਤਾਕਤ ਉਹਦੇ 'ਚ ਘਟਦੀ ਜਾਂਦੀ ਹੈ, ਕਿਉਂ ਉਹ ਹਾਰਮੋਨਸ ਉਧਰ ਤਬਦੀਲ ਹੋ ਗਏ।
ਹਾਂਜੀ।
ਜਿਹੜੇ ਜਿੰਨਾ ਉਹ ਸਰੀਰਕ ਮਰਦਾਨਾ ਤਾਕਤ ਉਹ ਮਸਲਸ ਗੇਨ ਹੋ ਗਈ, ਤੇ ਉਧਰੋਂ ਉਹ ਵੀਕਨੈਸ ਹੋ ਗਿਆ।
ਜੀ ਬਿਲਕੁਲ। ਮਤਲਬ ਇਹ ਨੈਚੁਰਲ ਪ੍ਰੋਸੈਸ ਨਹੀਂ ਹੈ।
ਨਹੀਂ, ਬਿਲਕੁਲ ਨੈਚੁਰਲ ਨਹੀਂ। ਤੁਹਾਨੂੰ ਮੈਂ ਇੱਕ ਹੋਰ ਦੱਸ ਦੇਵਾਂ, ਜਿਹੜਾ ਅੱਜ ਕੱਲ੍ਹ ਇੱਕ ਟ੍ਰੈਂਡ ਚੱਲਿਆ ਹੈ ਵਿਦੇਸ਼ਾਂ 'ਚ ਵੀ, ਆਪਣੇ ਹਿੰਦੁਸਤਾਨ 'ਚ ਕਾਫੀ ਚੱਲ ਰਿਹਾ ਵੀ ਜਿਹੜੇ ਲੋਕ ਲਿੰਗ ਚੇਂਜ ਕਰਵਾ ਰਹੇ ਆ,
ਜੀ। ਹਾਂਜੀ। ਹਾਂ, ਬਹੁਤ ਚੱਲ ਰਿਹਾ, ਬਿਲਕੁਲ।
ਵੀ ਜਿੱਦਾਂ ਮਰਦ ਤੋਂ ਔਰਤ ਬਣਨੀ, ਔਰਤ ਤੋਂ ਮਰਦ ਬਣਨਾ, ਹਾਂ, ਉਹਦੇ ਵਿੱਚ ਜਿਹੜਾ ਹਾਰਮੋਨਸ ਦਾ ਬਹੁਤ ਵੱਡਾ ਰੋਲ ਹੈ।
ਹਾਂਜੀ ਹਾਂਜੀ ਹਾਂਜੀ। ਹੋ ਰਿਹਾ, ਹੋ ਰਿਹਾ। ਅੱਛਾ ਅੱਛਾ ਜੀ।
ਜਿੱਦਾਂ ਹੁਣ ਇੱਕ ਮਰਦ ਨੇ ਔਰਤ ਬਣਨਾ ਤਾਂ ਉਹਨੂੰ ਦਵਾਈਆਂ ਦੇ ਕੇ ਨਾ ਉਹਦੇ ਹਾਰਮੋਨਸ ਫੀਮੇਲ ਵਾਲੇ ਵਧਾਏ ਜਾਣਗੇ।
ਹਾਂਜੀ। ਅੱਛਾ, ਤਾਂ ਫਿਰ ਉਹ ਆਪਣੇ ਆਪ ਉਹਦਾ ਮਨ ਕਰੇਗਾ ਕਿ ਮੈਂ ਜਿਹੜਾ।
ਹਾਂ, ਉਹ ਤੇ ਫਿਰ ਨਾ ਉਹਦਾ ਮਨ ਜਿਹੜਾ ਉਹਦੇ ਵਿਚਾਰ ਹੈ ਉਹ ਜਿਹੇ ਬਣ ਜਾਣਗੇ, ਉਹਦੀ ਸਰੀਰ ਦੀ ਬਣਤਰ ਉਹ ਜਿਹੀ ਬਣ ਜਾਏਗੀ।
ਹਾਂਜੀ ਹਾਂਜੀ।
ਬਾਕੀ ਤਾਂ ਆਪਰੇਸ਼ਨ ਹੋ ਜਾਂਦਾ ਹੈ, ਪਹਿਲਾਂ ਉਹਦੇ ਹਾਰਮੋਨਸ ਵਧਾਏ ਜਾਂਦੇ ਆ।
ਹਾਂਜੀ ਹਾਂਜੀ।
ਜੇ ਔਰਤ ਨੇ ਮਰਦ ਬਣਨਾ ਤਾਂ ਉਹਦੇ ਮੇਲ ਹਾਰਮੋਨਸ ਵਧਾਏ ਜਾਣਗੇ।
ਮਤਲਬ ਇਹ ਕਿਤੇ ਨਾ ਕਿਤੇ ਕੁਦਰਤ ਨਾਲ ਖਿਲਵਾੜ ਹੋ ਰਿਹਾ, ਬਹੁਤ ਗਲਤ ਨਹੀਂ ਹੈ?
ਬਿਲਕੁਲ ਬਿਲਕੁਲ ਖਿਲਵਾੜ ਹੋ ਗਿਆ। ਇੱਕ ਪਰਮਾਤਮਾ ਨੇ ਜਿਹੜੀ ਚੀਜ਼ ਬਣਾਈ, ਅਸੀਂ ਉਹਨੂੰ ਉਹ 'ਤੇ ਰਹਿਣ ਨਹੀਂ ਦਿੱਤਾ।
ਹਾਂਜੀ ਹਾਂਜੀ ਬਿਲਕੁਲ।
ਅਸੀਂ ਆਪਣੀ ਮਰਜ਼ੀ ਨਾਲ ਬਦਲ ਰਹੇ।
ਤਾਂ ਇੱਕ ਬੋਡੀ ਬਿਲਡਰ ਵਾਸਤੇ ਖੁਰਾਕ ਦਾ ਕੀ ਰੋਲ ਹੈ ਤੇ ਐਕਸਰਸਾਈਜ਼ ਦਾ ਕਿੰਨਾ ਕੁ ਰੋਲ ਹੈ?
ਵੇਖੋ ਜੀ, ਜਿਹੜਾ ਮੇਨ ਕੰਮ ਤਾਂ ਜਿਹੜਾ ਰੋਲ ਹੈ ਉਹ ਖੁਰਾਕ ਦਾ ਹੀ ਹੈ।
ਜੀ।
ਕਹਿੰਦੇ ਵੀ ਸੱਤਰ ਪਰਸੈਂਟ ਜਿਹੜੀ ਆ ਬੋਡੀ ਬਿਲਡਰ ਨੂੰ ਉਹ ਖੁਰਾਕ ਜਿਹੜੀ ਆ ਲੈਣੀ ਚਾਹੀਦੀ ਹੈ ਔਰ ਤੀਹ ਪਰਸੈਂਟ ਐਕਸਰਸਾਈਜ਼ ਕਰਨੀ ਚਾਹੀਦੀ।
ਹਾਂਜੀ। ਜੀ। ਜੀ।
ਤੀਹ ਪਰਸੈਂਟ ਐਕਸਰਸਾਈਜ਼ ਦਾ ਰੋਲ ਹੈ ਔਰ ਸੱਤਰ ਪਰਸੈਂਟ ਖੁਰਾਕ ਦਾ ਰੋਲ ਹੈ।
ਜੀ ਜੀ ਤਾਂ ਖੁਰਾਕ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ?
ਹਾਂਜੀ, ਪਰ ਚੱਲ ਉਲਟ ਰਿਹਾ, ਬੱਚੇ ਸੱਤਰ ਪਰਸੈਂਟ ਐਕਸਰਸਾਈਜ਼ ਕਰ ਰਹੇ ਹੈ, ਉਹ ਖੁਰਾਕ ਤੀਹ ਪਰਸੈਂਟ ਲੈ ਰਹੇ, ਜਿਸ ਕਰਕੇ ਉਹਨਾਂ ਸਰੀਰ ਦਾ ਮਤਲਬ ਕਈ ਕਈ ਸਾਲ ਲੰਘ ਜਾਂਦੇ, ਉਵੇਂ ਦੋਵੇਂ ਵਿਚਾਰੇ ਨਹੀਂ ਕੁਛ ਬਣਦਾ।
ਹਾਂਜੀ। ਜੀ। ਜੀ ਅਵਿਨਾਸ਼ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਆਖਿਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ ਜੀ, ਸੰਦੇਸ਼ ਤਾਂ ਇਹੀ ਹੈ ਵੀ ਚੰਗਾ ਖਾਓ, ਚੰਗੀ ਖੁਰਾਕ ਖਾਓ, ਐਕਸਰਸਾਈਜ਼ ਵਧੀਆ ਕਰੋ, ਚੰਗੀ ਐਕਸਰਸਾਈਜ਼ ਕਰੋ, ਜਿਹਦੇ ਨਾਲ ਸਾਡਾ ਪਿੰਡ, ਸਾਡਾ ਸ਼ਹਿਰ, ਸਾਡਾ ਪੰਜਾਬ ਔਰ ਸਾਡਾ ਦੇਸ਼ ਭਾਰਤ ਖੁਸ਼ਹਾਲ ਹੋ ਸਕੇ।
ਜੀ। ਜੀ। ਜੀ।